ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ, ਅਸ਼ੋਕ ਕੁਮਾਰ ਨਾਂ ਦਾ ਇੱਕ ਸੇਠ ਆ, ਬਹੁਤ ਤਕੜਾ ਬਿਜ਼ਨਸ ਆ ਉਹਦਾ, 400-500 ਕਿੱਲੇ ਜ਼ਮੀਨ ਆ ਉਹਦੇ ਕੋਲ ਤੇ 3-4 ਉਹਦੇ ਭੱਠੇ ਚੱਲਦੇ ਆ। ਉਹਦਾ ਇੱਕ ਬੇਟਾ ਤੇ ਇੱਕ ਬੇਟੀ ਆ। ਬੇਟੀ ਹੋਸਟਲ ਦੇ ਵਿੱਚ ਪੜ੍ਹਦੀ ਆ ਤੇ ਬੇਟਾ ਜਿਹੜਾ ਪਲੱਸ 2 ਕਰਕੇ ਅੱਗੇ ਕਾਲਜ ਦੀ ਤਿਆਰੀ ਕਰਦਾ। ਜਦੋਂ ਕਾਲਜ ਤੋਂ ਉਹ ਵਾਪਸ ਆਉਂਦਾ ਤਾਂ ਘਰ ਹੀ ਰਹਿੰਦਾ, ਤਾਂ ਅਸ਼ੋਕ ਕੁਮਾਰ ਆਪਣੇ ਬੇਟੇ ਨੂੰ ਕਹਿੰਦਾ ਕਿ ਪੁੱਤਰ, ਹੁਣ ਤੂੰ ਕਾਲਜ ਤਾਂ ਜੁਆਇਨ ਕਰ ਲਿਆ, ਵੈਸੇ ਤੈਨੂੰ ਬਹੁਤਾ ਪੜ੍ਹਨ ਦੀ ਲੋੜ ਨਹੀਂ, ਕਿਉਂਕਿ ਆਪਣਾ ਬਿਜ਼ਨਸ ਬਹੁਤ ਵੱਡਾ ਤੇ ਬਿਜ਼ਨਸ ਦੇ ਗੁਰ ਆ ਜਿਹੜੇ ਉਹ ਜੇ ਤੂੰ ਹੁਣੇ ਤੋਂ ਬਿਜ਼ਨਸ ਦੇ ਵਿੱਚ ਮੇਰਾ ਸਾਥ ਦੇਵੇਂਗਾ ਤਾਂ ਸਿੱਖੇਗਾ, ਕਿਉਂਕਿ ਬਿਜ਼ਨਸ ਆ ਕਿਸੇ ਡਿਗਰੀ ਦੇ ਸਹਾਰੇ ਨਹੀਂ, ਤਜਰਬੇ ਦੇ ਸਹਾਰੇ ਸਿੱਖਿਆ ਜਾਂਦਾ ਹੁੰਦਾ। ਠੀਕ ਹੈ, ਪੜ੍ਹਨਾ ਤੇਰਾ ਸ਼ੌਂਕ ਆ, ਤੂੰ ਕਾਲਜ ਜਾਇਆ ਕਰ, ਪਰ ਕਾਲਜ ਤੋਂ ਬਾਅਦ ਤੂੰ ਇੱਕ ਭੱਠਾ ਸਾਂਭ, ਉੱਥੇ ਤੂੰ ਬੈਠਿਆ ਕਰ, ਕੰਮਕਾਰ ਕਰਿਆ ਕਰ। ਅਸ਼ੋਕ ਕੁਮਾਰ ਦੇ ਬੇਟੇ ਦਾ ਨਾਂ ਮਨੋਜ ਸੀ। ਮਨੋਜ ਕਹਿੰਦਾ, ਠੀਕ ਹੈ ਪਾਪਾ, ਵੀ ਮੈਂ ਜਦੋਂ ਵੀ ਵਿਹਲਾ ਹੋਇਆ ਕਰੂੰਗਾ ਤਾਂ ਮੈਂ ਭੱਠੇ ਤੇ ਜਾਇਆ ਕਰੂੰਗਾ। ਮਨੋਜ ਇੱਕ ਦਿਨ ਭੱਠੇ ਤੇ ਗਿਆ ਤੇ ਉਹਨੇ ਵੇਖਿਆ ਹਨਾ ਕਿ ਕਿਸ ਤਰ੍ਹਾਂ ਮਜ਼ਦੂਰ ਕੰਮ ਕਰਦੇ ਆ, ਵੀ ਮੈਂ ਦੇਖ ਕੇ ਆਵਾਂ, ਕਿਉਂਕਿ ਉਹ ਪਹਿਲਾਂ ਕੋਈ ਬਹੁਤਾ ਨਹੀਂ ਗਿਆ ਸੀਗਾ। ਤੇ ਉਹ ਆਪਣੇ ਭੱਠੇ ਤੇ ਜਾਂਦਾ ਤੇ ਆਸੇ-ਪਾਸੇ ਨਿਗਾਹ ਮਾਰਦਾ, ਵੇਖਦਾ ਕਿ ਮਜ਼ਦੂਰ ਆ ਜਿਹੜੇ ਉਹ ਆਪੋ ਆਪਣੇ ਕੰਮੀਂ ਲੱਗੇ ਹੋਏ ਆ। ਗੇੜਾ ਮਾਰ ਕੇ ਉਹ ਆ ਜਾਂਦਾ ਤੇ ਆਪਣੇ ਆਫਿਸ ਦੇ ਵਿੱਚ ਬੈਠ ਜਾਂਦਾ। ਤੇ ਅਗਲੇ ਦਿਨ ਛੁੱਟੀ ਹੁੰਦੀ ਆ। ਅਗਲੇ ਦਿਨ ਉਹ ਕਾਲਜ ਨਹੀਂ ਜਾਂਦਾ ਤੇ ਸਵੇਰੇ ਸਦੇਹਾਂ ਹੀ ਭੱਠੇ ਤੇ ਆ ਜਾਂਦਾ। ਤੇ ਭੱਠੇ ਤੇ ਆ ਕੇ ਜਦੋਂ ਉਹ ਕੀ ਵੇਖਦਾ ਕਿ ਇੱਕ ਬਹੁਤ ਸੋਹਣੀ ਸੁਨੱਖੀ ਕੁੜੀ ਜਿਹੜੀ ਮਿੱਟੀ ਥੱਪ ਰਹੀ ਹੁੰਦੀ ਆ ਇੱਟਾਂ ਬਣਾਉਣ ਵਾਸਤੇ। ਮਨੋਜ ਵੇਖਦਾ ਤੇ ਉਸ ਕੁੜੀ ਵੱਲ ਵੇਖਦਾ ਹੀ ਰਹਿ ਜਾਂਦਾ, ਕਿਉਂਕਿ ਜਿੰਨੇ ਵੀ ਉੱਥੇ ਮਜ਼ਦੂਰ ਕੰਮ ਕਰਦੇ ਸੀ ਉਹਨਾਂ ਦੀ ਵਿਚਾਰਿਆਂ ਦੀ ਹਾਲਤ ਜਿਹੜੀ ਆਪਾਂ ਨੂੰ ਪਤਾ ਹੀ ਆ ਹਨਾ ਮਜ਼ਦੂਰਾਂ ਦੀ ਕੀ ਹੁੰਦੀ ਆ, ਪਰ ਜਿਹੜੀ ਉਹ ਕੁੜੀ ਸੀ ਉਹ ਬਹੁਤ ਅਲੱਗ ਸੀ। ਐਂ ਲੱਗਦਾ ਸੀ ਵੀ ਜਿਵੇਂ ਉਹ ਕਿਸੇ ਬਹੁਤ ਅਮੀਰ ਘਰਾਣੇ ਦੀ ਕੁੜੀ ਹੁੰਦੀ ਆ। ਇੰਨਾ ਗੋਰਾ ਚਿੱਟਾ ਰੰਗ, ਨੈਣ ਨਕਸ਼ ਬਹੁਤ ਤਿੱਖੇ ਤੇ ਐਂ ਲੱਗਦਾ ਸੀ ਵੀ ਜਿਵੇਂ ਪਰੀ ਉਤਰੀ ਹੋਵੇ ਅਸਮਾਨ ਤੋਂ। ਉਹਦੇ ਵੱਲ ਵੇਖਦਾ ਰਿਹਾ। ਉਹ ਆਪਣੇ ਕੰਮ ਲੱਗੀ ਹੋਈ ਸੀ, ਉਹਦਾ ਕੋਈ ਧਿਆਨ ਨਹੀਂ ਸੀ। ਉਹ ਪੈਰਾਂ ਨਾਲ ਮਿੱਟੀ ਹੈ ਜਿਹੜੀ ਉਹ ਮਿਕਸ ਕਰ ਰਹੀ ਸੀ ਵੀ ਉਹ ਤਾਂ ਕਿ ਉਹ ਚੰਗੀ ਤਰ੍ਹਾਂ ਮੁਲਾਇਮ ਹੋ ਜੇ ਤੇ ਇੱਟਾਂ ਜਿਹੜੀਆਂ ਥੱਪੀਆਂ ਜਾ ਸਕਣ। ਉਹ ਆਪਦੇ ਕੰਮ ਦੇ ਵਿੱਚ ਮਸਤ ਸੀ, ਮਿਹਨਤ ਨਾਲ ਆਪਣਾ ਕੰਮ ਕਰ ਰਹੀ ਸੀ, ਪਰ ਮਨੋਜ ਉਹਨੂੰ ਵੇਖਦਾ ਹੀ ਰਹਿ ਗਿਆ। ਜਦੋਂ ਉਹ ਵੇਖੀ ਗਿਆ ਤੇ ਕੁੜੀ ਨੇ ਜਦੋਂ ਨਿਗਾਹ ਮਾਰੀ ਤੇ ਉਹਨੂੰ ਪਤਾ ਲੱਗਿਆ ਵੀ ਕੋਈ ਮੁੰਡਾ ਹਨਾ ਮੇਰੇ ਵੱਲ ਵੇਖ ਰਿਹਾ, ਤਾਂ ਉੱਥੋਂ ਮਿੱਟੀ ਥੱਪਣੋਂ ਹਟ ਗਈ ਤੇ ਜਾ ਕੇ ਉਹਨੇ ਦੁਪੱਟਾ ਲਿਆ ਤੇ ਹੱਥ ਧੋ ਕੇ ਉਹ ਉੱਥੋਂ ਚਲੀ ਗਈ। ਮਨੋਜ ਨੇ ਸੋਚਿਆ ਵੀ ਇਹ ਕੁੜੀ ਮਜ਼ਦੂਰਾਂ ਦੀ ਤਾਂ ਲੱਗਦੀ ਨਹੀਂ, ਵੀ ਕਿਹਦੀ ਕੁੜੀ ਹੈ ਇਹ? ਚਲੋ ਉਹ ਚਲਿਆ ਗਿਆ, ਦਫ਼ਤਰ ਦੇ ਵਿੱਚ ਜਾ ਕੇ ਬਹਿ ਗਿਆ। ਦਫ਼ਤਰ ਦੇ ਵਿੱਚ ਜਾ ਕੇ ਵੀ ਉਹ ਕੁੜੀ ਵਾਰ-ਵਾਰ ਉਹਦੀਆਂ ਅੱਖਾਂ ਅੱਗੇ ਆਈ ਗਈ।
ਅਗਲੇ ਦਿਨ ਉਹ ਕਾਲਜ ਨਾ ਗਿਆ, ਸਦੇਈ ਫੇਰ ਆ ਗਿਆ ਭੱਠੇ ਤੇ। ਪਰ ਜਦੋਂ ਉਹ ਭੱਠੇ ਤੇ ਆਇਆ ਤਾਂ ਉਹਨੂੰ ਉਹ ਕੁੜੀ ਨਜ਼ਰ ਨਹੀਂ ਆਈ। ਉਹ ਸਾਰੇ ਮਜ਼ਦੂਰਾਂ ਵੱਲ ਗੇੜਾ ਮਾਰ ਆਇਆ। ਨਾ ਤਾਂ ਉਹ ਕਿਸੇ ਨੂੰ ਪੁੱਛ ਸਕਦਾ ਸੀ ਕਿਉਂਕਿ ਉਹਨੂੰ ਜਾਣਦਾ ਹੀ ਨਹੀਂ ਸੀ, ਪਰ ਉਹਨੇ ਕੁੜੀ ਨੂੰ ਬੜਾ ਲੱਭਿਆ ਤੇ ਉਹਨੂੰ ਕੁੜੀ ਨਾ ਮਿਲੀ। ਉਸ ਤੋਂ ਅਗਲੇ ਦਿਨ ਉਹ ਫੇਰ ਆਇਆ। ਇਸ ਤਰ੍ਹਾਂ ਕਰਕੇ 8 ਦਿਨ ਲੰਘ ਗਏ। ਉਹ 8 ਦਿਨ ਕਾਲਜ ਨਾ ਗਿਆ। ਉਹ ਉਸ ਕੁੜੀ ਦੀ ਭਾਲ ਦੇ ਵਿੱਚ ਰੋਜ਼ ਭੱਠੇ ਤੇ ਆਉਂਦਾ, ਸਾਰਾ ਸਾਰਾ ਦਿਨ ਵੇਟ ਕਰਦਾ, ਪਰ ਉਹਨੂੰ ਕੁੜੀ ਨਾ ਵਿਖਦੀ। ਇਸੇ ਤਰ੍ਹਾਂ ਸਮਾਂ ਲੰਘਿਆ ਤੇ ਇੱਕ ਦਿਨ ਫੇਰ ਉਹ ਐਤਵਾਰ ਵਾਲੇ ਦਿਨ ਭੱਠੇ ਤੇ ਆਇਆ ਤੇ ਉਸ ਦਿਨ ਉਹਨੇ ਹਜੇ ਐਂਟਰੀ ਕੀਤੀ ਸੀ ਤਾਂ ਉਹੀ ਕੁੜੀ ਫੇਰ ਆਪਣਾ ਕੰਮ ਕਰ ਰਹੀ ਸੀ, ਉਹ ਮਿੱਟੀ ਨੂੰ ਥੱਪ ਰਹੀ ਸੀ। ਉਹਦੇ ਵੱਲ ਵੇਖ ਕੇ ਉਹ ਫੇਰ ਉਹਦੇ ਵੱਲ ਵੇਖਦਾ ਰਹਿ ਗਿਆ ਤੇ ਉਹਦੇ ਕੋਲ ਆ ਗਿਆ। ਉਹਨੂੰ ਕਹਿੰਦਾ ਕਿ ਮੇਰਾ ਨਾਮ ਮਨੋਜ ਆ, ਮੈਂ ਜਿਹੜਾ ਇਹ ਭੱਠੇ ਦਾ ਮਾਲਕ ਆ ਉਹਦਾ ਬੇਟਾ। ਉਹ ਕਹਿੰਦੀ, ਸਤਿ ਸ੍ਰੀ ਅਕਾਲ ਸਾਹਿਬ ਜੀ। ਕਹਿੰਦਾ ਹਾਂ। ਕਹਿੰਦਾ ਕੀ ਨਾਮ ਆ ਤੇਰਾ? ਕਹਿੰਦੀ ਮੇਰਾ ਨਾਮ ਰੇਖਾ। ਉਹ ਕਹਿੰਦੀ ਮੈਂ ਸੁਖਦੇਵ ਦੀ ਬੇਟੀ ਆ। ਤਾਂ ਉਹ ਮੁੰਡਾ ਕਹਿੰਦਾ ਕਿ ਸੁਖਦੇਵ ਅੰਕਲ ਨੂੰ ਤਾਂ ਮੈਂ ਜਾਣਦਾ, ਵੀ ਉਵੇਂ ਨਹੀਂ ਮੈਂ ਜਾਣਦਾ, ਪਰ ਘਰ ਦੇ ਵਿੱਚ ਪਾਪਾ ਅਕਸਰ ਸੁਖਦੇਵ ਅੰਕਲ ਦੀਆਂ ਗੱਲਾਂ ਕਰਦੇ ਨੇ ਕਿ ਸੁਖਦੇਵ ਜਿਹੜੇ ਹੈਗੇ ਨੇ ਪਿਛਲੇ 15 ਸਾਲਾਂ ਤੋਂ ਆਪਣੇ ਨਾਲ ਕੰਮ ਕਰਦੇ ਆ ਤੇ ਬਹੁਤ ਇਮਾਨਦਾਰ ਨੇ। ਤਾਂ ਉਹ ਕੁੜੀ ਕਹਿੰਦੀ, ਪਹਿਲਾਂ ਮੈਂ ਆਪਣੀ ਨਾਨੀ ਦੇ ਘਰ ਰਹਿੰਦੀ ਸੀ, ਮੈਂ ਉੱਥੇ ਪੜ੍ਹਾਈ ਕਰਦੀ ਸੀ, ਹੁਣ ਮੇਰੀ ਨਾਨੀ ਦੀ ਮੌਤ ਹੋ ਗਈ, ਇਸ ਕਰਕੇ ਮੈਂ ਇੱਥੇ ਆ ਗਈ। ਵੈਸੇ ਵੀ ਮੈਂ ਪਲੱਸ 2 ਦੇ ਪੇਪਰ ਦਿੱਤੇ ਆ ਤੇ ਪੇਪਰ ਦੇਣ ਤੋਂ ਬਾਅਦ ਹੁਣ ਛੁੱਟੀਆਂ ਹੋਈਆਂ ਨੇਗੀਆਂ ਤੇ ਮੈਂ ਸੋਚਿਆ ਵੀ ਚਲੋ ਮੰਮੀ ਪਾਪਾ ਦੀ ਮਦਦ ਕਰਾ ਦਿਆਂ। ਉਹ ਕਹਿੰਦਾ, ਤੁਸੀਂ ਬਹੁਤ ਸੋਹਣੇ ਹੋ, ਤੁਸੀਂ ਇਸ ਤਰ੍ਹਾਂ ਇੱਥੇ ਕੰਮ ਕਰਦੇ ਵਧੀਆ ਨਹੀਂ ਲੱਗਦੇ। ਤਾਂ ਰੇਖਾ ਕਹਿੰਦੀ, ਸਾਹਿਬ ਜੀ ਕੀ ਗੱਲ ਕਰਦੇ ਹੋ ਹਨਾ, ਵੀ ਅਸੀਂ ਤਾਂ ਇਹੀ ਕਮਾਉਣਾ ਤੇ ਇਹੀ ਖਾਣਾ, ਵੀ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਵੀ ਮੈਨੂੰ ਤਾਂ ਨਹੀਂ ਔਖਾ ਲੱਗਦਾ ਕੰਮ ਕਰਨਾ। ਤੇ ਉਹ ਕਹਿੰਦਾ ਫਿਰ ਜੇ ਤੂੰ ਪਲੱਸ 2 ਕੀਤੀ ਹੈ ਤਾਂ ਇਸ ਤੋਂ ਬਾਅਦ ਕੀ ਕਰਨਾ? ਉਹ ਕਹਿੰਦੀ ਵੀ ਦਿਲ ਤਾਂ ਮੇਰਾ ਬਹੁਤ ਆ ਪੜ੍ਹਾਂ, ਪਰ ਕਹਿੰਦੀ ਅੱਗੇ ਦੀਆਂ ਪੜ੍ਹਾਈਆਂ ਦੇ ਖਰਚੇ ਬਹੁਤ ਨੇ। ਉਹ ਕਹਿੰਦਾ ਪਲੱਸ 2 ਤੂੰ ਕਾਹਦੇ ਵਿੱਚ ਕੀਤੀ ਆ? ਕਹਿੰਦੀ ਮੈਥ 'ਚ। ਕਹਿੰਦਾ ਅੱਛਾ। ਉਹ ਕਹਿੰਦੀ ਹਾਂ। ਇੰਨੀਆਂ ਕੁ ਗੱਲਾਂ ਕਰਦੇ ਆ ਤੇ ਇੰਨੇ ਕੁੜੀ ਦੇ ਮੰਮੀ ਪਾਪਾ ਆ ਜਾਂਦੇ ਆ। ਉਹ ਮਨੋਜ ਨੂੰ ਵੇਖਦੇ ਆ ਤੇ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਇਹ ਅਸ਼ੋਕ ਕੁਮਾਰ ਦਾ ਬੇਟਾ ਗਾ। ਮਨੋਜ ਨੂੰ ਕਹਿੰਦੇ ਵੀ ਬੇਟਾ ਤੂੰ ਇੱਥੇ? ਉਹ ਕਹਿੰਦੇ ਵੀ ਅੰਕਲ ਮੈਂ ਤਾਂ ਇੱਥੇ ਵੈਸੇ ਹੀ ਆਉਣਾ ਹੁੰਨਾ, ਵੀ ਡੈਡੀ ਕਹਿੰਦੇ ਆ ਵੀ ਇੱਕ ਭੱਠਾ ਤੂੰ ਸਾਂਭ ਲਾ, ਵੀ ਮੈਨੂੰ ਤਾਂ ਇਹ ਗੁੜੀਆ ਨਜ਼ਰ ਆ ਗਈ ਤੇ ਮੈਂ ਇਹਦੇ ਕੋਲ ਗੱਲ ਕਰਨ ਲੱਗ ਗਿਆ। ਤੇ ਉਹਨੂੰ ਕਹਿੰਦਾ ਕਿ ਅੰਕਲ ਇਹ ਤੁਹਾਡੀ ਕੁੜੀ ਆ? ਤਾਂ ਸੁਖਦੇਵ ਕਹਿੰਦਾ ਹਾਂ ਪੁੱਤ, ਮੇਰੀ ਧੀ ਆ ਇਹ। ਕਹਿੰਦੇ ਇਹ ਪੜ੍ਹੀ ਹੋਈ ਆ ਤੇ ਤੁਸੀਂ ਇਹਨੂੰ ਅੱਗੇ ਕਿਉਂ ਨਹੀਂ ਪੜ੍ਹਾਉਂਦੇ? ਸੁਖਦੇਵ ਕਹਿੰਦਾ ਪੁੱਤ ਅਸੀਂ ਮਜ਼ਦੂਰ ਆਦਮੀ ਆ, ਵੀ ਖਰਚੇ ਤਾਂ ਪਹਿਲਾਂ ਹੀ ਠੀਕ ਨਹੀਂ ਆਉਂਦੇ, ਜਿੰਨੀ ਸਾਡੀ ਕਮਾਈ ਆ ਉਨੀ ਖਰਚੇ ਆ, ਵੀ ਪੜ੍ਹਾਈ ਅੱਗੇ ਦੀ ਮਹਿੰਗੀ ਬਹੁਤ ਆ। ਉਹ ਕਹਿੰਦੇ ਵੀ ਤੁਹਾਡੀ ਕੁੜੀ ਨੇ ਮੈਥ ਦੇ ਵਿੱਚ ਪਲੱਸ 2 ਕੀਤੀ ਆ, ਪਤਾ ਮੈਥ ਕਿੰਨਾ ਔਖਾ ਹੁੰਦਾ ਪਲੱਸ 2 ਦਾ? ਰੇਖਾ ਕਹਿੰਦੀ ਮੈਨੂੰ ਤਾਂ ਕੋਈ ਔਖਾ ਨਹੀਂ ਲੱਗਦਾ। ਕੋਲ ਖੜੀ ਰੇਖਾ ਬੋਲ ਪਈ। ਉਹ ਕਹਿੰਦਾ ਚੱਲ ਠੀਕ ਹੈ, ਜੇ ਤੁਹਾਨੂੰ ਨਹੀਂ ਔਖਾ ਲੱਗਦਾ ਤਾਂ ਤੁਸੀਂ ਮੈਨੂੰ ਐਂ ਦੱਸੋ, ਤੁਹਾਨੂੰ ਟੇਬਲ ਕਿੱਥੋਂ ਤੱਕ ਆਉਂਦੇ ਆ, ਪਹਾੜੇ? ਉਹ ਕਹਿੰਦੀ ਮੈਨੂੰ 100 ਤੱਕ ਆਉਂਦੇ ਆ। ਕਹਿੰਦਾ ਚੱਲ 88 ਦਾ ਪਹਾੜਾ ਸੁਣਾ। ਤੇ ਉਹ 88 ਦਾ ਪਹਾੜਾ ਸੁਣਾਉਣਾ ਸ਼ੁਰੂ ਕਰਦੀ ਆ ਤੇ ਮਨੋਜ ਆ ਜਿਹੜਾ ਆਪਣਾ ਮੋਬਾਈਲ ਕੱਢ ਕੇ ਨਾਲ ਨਾਲ ਵੇਖ ਰਿਹਾ ਹੁੰਦਾ ਵੀ ਇਹ ਗਲਤ ਤਾਂ ਨਹੀਂ ਬੋਲ ਰਹੀ, ਕਿਉਂਕਿ ਮਨੋਜ ਨੂੰ ਮੈਥ ਬਿਲਕੁਲ ਨਹੀਂ ਆਉਂਦਾ ਹੁੰਦਾ।
ਤੇ ਉਹ ਹੈਰਾਨ ਰਹਿ ਜਾਂਦਾ ਵੀ ਇੰਨੀ ਇੰਟੈਲੀਜੈਂਟ ਕੁੜੀ ਤੇ ਬਸ ਇਹ ਦਿਹਾੜੀ ਕਰਨ ਜੋਗੀ ਰਹਿ ਜੂ। ਤਾਂ ਉਹ ਸੁਖਦੇਵ ਨੂੰ ਕਹਿੰਦਾ ਕਿ ਅੰਕਲ, ਮੈਂ ਚਾਹੁੰਦਾ ਕਿ ਤੁਸੀਂ ਆਪਣੀ ਬੇਟੀ ਨੂੰ ਪੜ੍ਹਾਓ, ਵੀ ਕੋਈ ਵੀ ਐਗਜ਼ਾਮ ਇਹ ਕਲੀਅਰ ਕਰ ਸਕਦੀ ਹੈ ਤੇ ਵੱਡੀ ਅਫਸਰ ਬਣ ਸਕਦੀ ਆ। ਉਹ ਕਹਿੰਦਾ, ਪੁੱਤ, ਵੀ ਮੇਰੇ 'ਚ ਹੈਸੀਅਤ ਹੈ ਨਹੀਂ, ਵੀ ਬਸ ਅਸੀਂ ਤਾਂ ਇੰਨੇ ਜੋਗੇ ਹੀ ਆ। ਚਲੋ, ਉਹ ਗੱਲਾਂ ਬਾਤਾਂ ਕਰਦਾ ਤੇ ਉੱਥੋਂ ਚਲਿਆ ਜਾਂਦਾ। ਮਨੋਜ ਆ ਕੇ ਉਹ ਬੜਾ ਰੇਖਾ ਬਾਰੇ ਸੋਚਦਾ, ਕਿਉਂਕਿ ਉਹ ਰੇਖਾ ਨੂੰ ਪਸੰਦ ਕਰਨ ਲੱਗ ਜਾਂਦਾ। 2-3 ਦਿਨ ਮਨੋਜ ਆਉਂਦਾ ਨਹੀਂ, ਕਿਉਂਕਿ ਉਹ ਆਪਣੀ ਭੈਣ ਨੂੰ ਮਿਲਣ ਗਿਆ ਹੁੰਦਾ। ਪਰ ਜਿਹੜੀ ਰੇਖਾ ਹੁੰਦੀ ਆ, ਉਹ ਵੀ ਕਿਤੇ ਨਾ ਕਿਤੇ ਮਨੋਜ ਨੂੰ ਪਸੰਦ ਕਰਨ ਲੱਗ ਜਾਂਦੀ ਆ। ਉਹ ਰੋਜ਼ ਨਿਗਾਹ ਮਾਰਦੀ ਆ ਕੰਮ ਕਰਦੀ ਵੀ ਮਨੋਜ ਆਇਆ ਕਿਉਂ ਨਹੀਂ। 3-4 ਦਿਨਾਂ ਬਾਅਦ ਜਦੋਂ ਮਨੋਜ ਆਇਆ ਤਾਂ ਰੇਖਾ ਨੂੰ ਪਤਾ ਲੱਗਿਆ ਵੀ ਮਨੋਜ ਤੁਰਿਆ ਆਉਂਦਾ। ਮਨੋਜ ਆ ਕੇ ਰੇਖਾ ਕੋਲ ਖੜਿਆ ਤੇ ਉਹਨੂੰ ਬੁਲਾਉਣ ਲੱਗਿਆ ਤਾਂ ਰੇਖਾ ਨੇ ਪਾਸਾ ਵੱਟ ਲਿਆ, ਉਹਨੂੰ ਬੁਲਾਇਆ ਨਹੀਂ। ਤੇ ਮਨੋਜ ਕਹਿੰਦਾ ਵੀ ਕੀ ਗੱਲ ਹੋ ਗਈ, ਤੁਸੀਂ ਨਾਰਾਜ਼ ਹੋ? ਰੇਖਾ ਕਹਿੰਦੀ, ਤੁਸੀਂ ਕਿੱਥੇ ਗਏ ਸੀ? ਮਨੋਜ ਕਹਿੰਦਾ, ਮੈਂ ਤਾਂ ਕਿਤੇ ਨਹੀਂ ਗਿਆ, ਮੈਂ ਤਾਂ ਭੈਣ ਨੂੰ ਮਿਲਣ ਗਿਆ ਸੀ ਹੋਸਟਲ ਦੇ ਵਿੱਚ। ਕਹਿੰਦੀ, ਤੁਸੀਂ ਦੱਸ ਕੇ ਨਹੀਂ ਜਾਣਾ ਸੀ? ਉਹ ਕਹਿੰਦਾ ਵੀ ਕਿਉਂ, ਦੱਸਣ ਨੂੰ ਕੀ ਗੱਲ ਸੀ? ਸਮਝਦਾ ਤਾਂ ਉਹ ਵੀ ਸੀ, ਪਰ ਫਿਰ ਵੀ ਉਹਨੇ ਪੁੱਛਿਆ। ਕਹਿੰਦੀ, ਕੀ ਪਤਾ ਤੁਹਾਡਾ ਕਿਸੇ ਨੇ ਕਿੰਨਾ ਇੰਤਜ਼ਾਰ ਕੀਤਾ। ਤੇ ਮਨੋਜ ਕਹਿੰਦਾ ਵੀ ਜਦੋਂ ਤੁਸੀਂ 8 ਦਿਨ ਇੱਥੋਂ ਬਿਨਾਂ ਦੱਸੇ ਚਲੇ ਗਏ ਸੀ, ਉਦੋਂ ਤੁਹਾਨੂੰ ਕਿਹੜਾ ਪਤਾ ਵੀ ਕਿਸੇ ਨੇ ਤੁਹਾਡਾ ਕਿੰਨਾ ਇੰਤਜ਼ਾਰ ਕੀਤਾ। ਉਹ ਕਹਿੰਦੀ ਵੀ ਉਦੋਂ ਤਾਂ ਆਪਾਂ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਸੀ, ਵੀ ਹੁਣ ਤਾਂ ਆਪਾਂ ਇੱਕ ਦੂਜੇ ਨੂੰ ਜਾਣਨ ਲੱਗ ਗਏ ਆ ਤੇ ਮੈਂ ਤੁਹਾਨੂੰ ਵਧੀਆ ਦੋਸਤ ਮੰਨਦੀ ਆ। ਉਹ ਕਹਿੰਦਾ, ਚੱਲ ਫਿਰ ਨਾਰਾਜ਼ ਨਾ ਹੋ, ਜਦੋਂ ਵੀ ਕਿਤੇ ਫੇਰ ਜਾਊਂਗਾ ਤਾਂ ਦੱਸ ਕੇ ਜਾਊਂਗਾ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਉਹ ਕਹਿੰਦਾ ਵੀ ਮੈਂ ਤੇਰੇ ਬਾਰੇ ਬੜਾ ਸੋਚਿਆ, ਵੀ ਮੈਨੂੰ ਇਸ ਗੱਲ ਦੀ ਬੜੀ ਫਿਕਰ ਆ ਵੀ ਤੂੰ ਇਸ ਤਰ੍ਹਾਂ ਮਜ਼ਦੂਰੀ ਥੋੜ੍ਹੀ ਕਰੇਂਗੀ। ਕਹਿੰਦਾ, ਜੇ ਤੈਨੂੰ ਬੁਰਾ ਨਾ ਲੱਗੇ ਤਾਂ ਮੈਂ ਆਪਣੇ ਪਾਪਾ ਨਾਲ ਤੇਰੀ ਪੜ੍ਹਾਈ ਬਾਰੇ ਗੱਲ ਕਰਾਂ। ਰੇਖਾ ਕਹਿੰਦੀ ਵੀ ਮੇਰੇ ਮੰਮੀ ਪਾਪਾ ਨਹੀਂ ਮੰਨਣੇ, ਤੇ ਨਾਲੇ ਸਾਹਿਬ ਜੀ ਦਾ ਤਾਂ ਸਾਡੇ ਤੇ ਪਹਿਲਾਂ ਹੀ ਬਹੁਤ ਅਹਿਸਾਨ ਆ, ਵੀ ਮੇਰੇ ਮੰਮੀ ਪਾਪਾ ਨੂੰ 15 ਸਾਲ ਹੋ ਗਏ ਵੀ ਸਾਡਾ ਗੁਜ਼ਾਰਾ ਤੁਹਾਡੇ ਭੱਠੇ ਦੇ ਸਿਰ ਤੇ ਹੀ ਚੱਲਦਾ ਵੀ, ਪਰ ਫਿਰ ਵੀ ਜੇ ਤੁਸੀਂ ਚਾਹੋ ਤਾਂ ਕਰ ਸਕਦੇ ਹੋ ਗੱਲ। ਚਲੋ, ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਤੇ ਮਨੋਜ ਰੇਖਾ ਨੂੰ ਕਹਿੰਦਾ ਕਿ ਰੇਖਾ, ਮੈਂ ਤੈਨੂੰ ਪਸੰਦ ਕਰਨ ਲੱਗਿਆ ਤੇ ਮੈਂ ਚਾਹੁੰਦਾ ਵੀ ਤੂੰ ਪੜ੍ਹ ਕੇ ਵਧੀਆ ਅਫਸਰ ਬਣੇ ਤੇ ਆਪਾਂ ਸਾਰੀ ਜ਼ਿੰਦਗੀ ਇੱਕ ਦੂਜੇ ਨਾਲ ਗੁਜ਼ਾਰੀਏ। ਜਦੋਂ ਉਹ ਇਹ ਗੱਲਾਂ ਕਰ ਰਿਹਾ ਹੁੰਦਾ ਤਾਂ ਰੇਖਾ ਦੀ ਮਾਂ ਜਿਹੜੀ ਉਹ ਸੁਣ ਲੈਂਦੀ ਆ ਗੱਲਾਂ, ਤੇ ਉਹਦਾ ਦਿਲ ਆ ਨਾ ਜਿਹੜਾ ਧੱਕ ਧੱਕ ਕਰਨ ਲੱਗ ਜਾਂਦਾ। ਉਹ ਸੋਚਦੀ ਆ ਵੀ ਇੰਨੇ ਤਕੜੇ ਸੇਠ ਦਾ ਮੁੰਡਾ ਮੇਰੀ ਧੀ ਨੂੰ ਪ੍ਰਪੋਜ਼ ਕਰ ਰਿਹਾ, ਵੀ ਜੇ ਸੇਠ ਨੂੰ ਪਤਾ ਲੱਗ ਗਿਆ ਹਨਾ, ਵੀ ਇਹਨਾਂ ਦਾ ਤਾਂ ਕੁਛ ਨਹੀਂ ਜਾਣਾ, ਗੱਲ ਤਾਂ ਸਾਡੇ ਤੇ ਆਊ। ਵੀ ਹਮੇਸ਼ਾ ਅਗਲਾ ਇਹ ਕਹਿੰਦਾ ਹੁੰਦਾ, ਗਰੀਬ ਬੰਦਾ ਹੀ ਮਾਰਿਆ ਜਾਂਦਾ ਹੁੰਦਾ, ਵੀ ਸੇਠ ਨੇ ਤਾਂ ਇਹ ਸੋਚਣਾ ਵੀ ਇਹ ਆਪਦੀ ਕੁੜੀ ਨੂੰ ਵਰਤ ਕੇ ਮੇਰੇ ਮੁੰਡੇ ਨੂੰ ਇਸਤੇਮਾਲ ਕਰਨਾ ਚਾਹੁੰਦੇ ਆ। ਚਲੋ, ਉਦੋਂ ਤਾਂ ਉਹ ਕੁਛ ਨਹੀਂ ਬੋਲਦੀ, ਉਹ ਨਾ ਖੰਗੂਰਾ ਮਾਰਦੀ ਆ ਤੇ ਉਹਦਾ ਖੰਗੂਰਾ ਸੁਣ ਕੇ ਰੇਖਾ ਤੇ ਮਨੋਜ ਆ ਜਿਹੜੇ ਉਹ ਸਤਰਕ ਹੋ ਜਾਂਦੇ ਆ ਤੇ ਉਹ ਗੱਲਬਾਤ ਆ ਜਿਹੜੀ ਚੇਂਜ ਕਰ ਦਿੰਦੇ ਆ। ਤੇ ਉਹ ਕੋਲ ਆ ਜਾਂਦੀ ਆ, ਉਹ ਕਹਿੰਦੀ, ਮਨੋਜ ਬੇਟਾ, ਤੁਸੀਂ ਇੱਥੇ ਕੀ ਕਰਦੇ ਹੋ? ਇੱਥੇ ਇੰਨੀ ਗਰਮੀ 'ਚ ਮਿੱਟੀ ਘੱਟੇ 'ਚ, ਤੁਸੀਂ ਜਾ ਕੇ ਦਫ਼ਤਰ 'ਚ ਬੈਠੋ। ਉਹ ਕਹਿੰਦਾ, ਨਹੀਂ ਆਂਟੀ, ਮੈਂ ਤਾਂ ਵੈਸੇ ਹੀ ਆਇਆ ਸੀ, ਮੈਨੂੰ ਰੇਖਾ ਮਿਲ ਗਈ, ਮੇਰੇ ਕੋਲ ਖੜ੍ਹ ਗਿਆ। ਉਹ ਕਹਿੰਦੀ, ਪੁੱਤ, ਤੁਸੀਂ ਵੱਡੇ ਲੋਕ ਹੋ, ਤੁਸੀਂ ਇੱਥੇ ਖੜ੍ਹੇ ਰੇਤੇ ਘੱਟੇ 'ਚ ਵਧੀਆ ਨਹੀਂ ਲੱਗਦੇ, ਤੁਸੀਂ ਦਫ਼ਤਰ 'ਚ ਬਹਿ ਜਾਇਆ ਕਰੋ।
ਚਲੋ, ਉਹ ਚਲਿਆ ਗਿਆ ਤੇ ਜਦੋਂ ਉਹ ਚਲਿਆ ਗਿਆ ਤਾਂ ਰੇਖਾ ਦੀ ਮਾਂ ਰੇਖਾ ਨੂੰ ਕਾਫੀ ਝਿੜਕਦੀ ਆ ਤੇ ਉਹਨੂੰ ਸਮਝਾਉਂਦੀ ਆ ਕਿ ਦੇਖ ਪੁੱਤ, ਮਨੋਜ ਦੀਆਂ ਗੱਲਾਂ ਨੂੰ ਬਾਹਲਾ ਦਿਲ ਤੇ ਨਾ ਲਾਈਂ, ਉਹ ਇੱਕ ਅਮੀਰ ਬਾਪ ਦੀ ਔਲਾਦ ਆ, ਆਪਣਾ ਤੇ ਉਹਨਾਂ ਦਾ ਕੋਈ ਵੀ ਮੁਕਾਬਲਾ ਨਹੀਂ। ਤੇ ਜੇ ਸੇਠ ਸਾਹਿਬ ਨੂੰ ਪਤਾ ਲੱਗ ਗਿਆ ਨਾ ਵੀ ਤੁਹਾਡੇ ਦੋਨਾਂ ਦੇ ਵਿੱਚ ਕੁਝ ਚੱਲ ਰਿਹਾ, ਤਾਂ ਸੇਠ ਨੇ ਆਪਾਂ ਨੂੰ ਤਿੰਨਾਂ ਨੂੰ ਮਾਰ ਕੇ ਇਸੇ ਭੱਠੇ ਦੇ ਵਿੱਚ ਹੀ ਦੱਬ ਦੇਣਾ, ਵੀ ਆਪਣੀ ਉੱਗ ਸੁੱਗ ਵੀ ਨਹੀਂ ਨਿਕਲਣੀ। ਇਸ ਕਰਕੇ ਧੀਏ, ਤੇਰੇ ਮੂਹਰੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤੂੰ ਇਸ ਕੰਮ ਤੋਂ ਦੂਰ ਰਹੀਂ। ਰੇਖਾ ਨੂੰ ਵੀ ਇਹ ਗੱਲ ਲੱਗੀ ਕਿ ਮੇਰੀ ਮਾਂ ਸਹੀ ਕਹਿ ਰਹੀ ਆ। ਤੇ ਅਗਲੇ ਦਿਨ ਮਨੋਜ ਫੇਰ ਆ ਜਾਂਦਾ। ਜਦੋਂ ਉਹ ਰੇਖਾ ਨੂੰ ਬੁਲਾਉਂਦਾ ਤਾਂ ਰੇਖਾ ਬੋਲਦੀ ਨਹੀਂ, ਉਹ ਆਪਣੇ ਕੰਮ 'ਚ ਲੱਗੀ ਰਹਿੰਦੀ ਆ। ਮਨੋਜ ਬਿਲਕੁਲ ਕੋਲ ਆ ਕੇ ਰੇਖਾ ਨੂੰ ਐਂ ਟੱਚ ਕਰਦਾ ਤੇ ਮੋਢੇ ਤੇ ਹੱਥ ਧਰ ਕੇ ਉਹਨੂੰ ਕਹਿੰਦਾ ਕਿ ਰੇਖਾ, ਮੈਂ ਤੈਨੂੰ ਬੁਲਾ ਰਿਹਾ। ਰੇਖਾ ਉਹ ਆਪਣੇ ਮੋਢੇ ਤੋਂ ਉਹਦਾ ਹੱਥ ਪਰੇ ਕਰਦੀ ਆ ਤੇ ਉਹਨੂੰ ਕਹਿੰਦੀ ਕਿ ਸਾਹਿਬ ਜੀ, ਤੁਸੀਂ ਇੱਥੇ ਨਾ ਆਇਆ ਕਰੋ, ਤੁਸੀਂ ਵੱਡੇ ਲੋਕ ਹੋ, ਸਾਡਾ ਤੇ ਤੁਹਾਡਾ ਕੋਈ ਮੁਕਾਬਲਾ ਨਹੀਂ। ਇਸ ਤਰ੍ਹਾਂ ਜੇ ਆਪਾਂ ਨੂੰ ਕਿਸੇ ਨੇ ਗੱਲਾਂ ਕਰਦਿਆਂ ਵੇਖ ਲਿਆ ਹਨਾ, ਜਾਂ ਤੁਹਾਡੇ ਪਾਪਾ ਨੇ ਵੇਖ ਲਿਆ, ਤਾਂ ਸਾਡੀ ਖੈਰ ਨਹੀਂ, ਵੀ ਅਸੀਂ ਨੀਵੇਂ ਲੋਕ ਆ। ਮਨੋਜ ਕਹਿੰਦਾ ਵੀ ਰੇਖਾ, ਤੈਨੂੰ ਕੀ ਗੱਲ ਹੋ ਗਈ, ਵੀ ਤੂੰ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰਦੀ ਆ? ਤਾਂ ਰੇਖਾ ਕਹਿੰਦੀ, ਕੱਲ ਮੇਰੇ ਮੰਮਾ ਨੇ ਆਪਣੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੇ ਉਹਨਾਂ ਨੇ ਮੈਨੂੰ ਐਂ ਸਮਝਾਇਆ ਤੇ ਮੈਂ ਆਪਣੀ ਮੰਮਾ ਦੀ ਗੱਲ ਨਾਲ ਸਹਿਮਤ ਆ। ਮਨੋਜ ਕਹਿੰਦਾ, ਠੀਕ ਹੈ, ਅੱਜ ਤੋਂ ਬਾਅਦ ਮੈਂ ਕਦੇ ਨਹੀਂ ਆਉਂਗਾ। ਜਦੋਂ ਐਂ ਕਹਿ ਕੇ ਜਾਣ ਲੱਗਿਆ ਤਾਂ ਰੇਖਾ ਦੀ ਮਾਂ ਫੇਰ ਆ ਗਈ ਉੱਥੇ ਤੇ ਰੇਖਾ ਦੀ ਮਾਂ ਨੇ ਮਨੋਜ ਨੂੰ ਆਵਾਜ਼ ਮਾਰੀ, ਮਨੋਜ ਪੁੱਤ, ਮੇਰੀ ਗੱਲ ਸੁਣ। ਉਹ ਕਹਿੰਦਾ, ਹਾਂਜੀ ਆਂਟੀ ਜੀ। ਕਹਿੰਦੀ, ਦੇਖ ਪੁੱਤ, ਤੂੰ ਇੱਕ ਅਮੀਰ ਬਾਪ ਦੀ ਔਲਾਦ ਆ ਤੇ ਅਸੀਂ ਹੈਗੇ ਆ ਗਰੀਬ। 15 ਸਾਲ ਅਸੀਂ ਤੁਹਾਡਾ ਨਮਕ ਖਾਧਾ। ਅਸੀਂ ਨਹੀਂ ਚਾਹੁੰਦੇ ਕਿ ਸੇਠ ਸਾਨੂੰ ਇੱਥੋਂ ਧੱਕੇ ਮਾਰ ਕੇ ਕੱਢੇ ਜਾਂ ਸਾਡੇ ਨਾਲ ਮਾੜਾ ਸਲੂਕ ਕਰੇ। ਹਰ ਇੱਕ ਦੀ ਆਪਣੀ ਆਪਣੀ ਇੱਜ਼ਤ ਹੁੰਦੀ ਆ। ਅਸੀਂ ਆਪਣੀ ਕੁੜੀ ਦਾ ਰਿਸ਼ਤਾ ਤੇਰੇ ਨਾਲ ਕਰਨ ਬਾਰੇ ਕਦੇ ਸੋਚ ਵੀ ਨਹੀਂ ਸਕਦੇ। ਜਿਹੜੀ ਗੱਲ ਤੂੰ ਕਹਿ ਰਿਹਾ ਨਾ ਰੇਖਾ ਨਾਲ ਵਿਆਹ ਕਰਾਉਣ ਦੀ, ਇਹ ਗੱਲ ਕਹਿਣ 'ਚ ਬਹੁਤ ਛੋਟੀ ਆ, ਪਰ ਇਹ ਵੈਸੇ ਬਹੁਤ ਵੱਡੀ ਆ, ਇਹ ਕਦੇ ਵੀ ਨਹੀਂ ਹੋ ਸਕਦਾ। ਇਸ ਕਰਕੇ ਪੁੱਤ, ਤੂੰ ਰੇਖਾ ਕੋਲ ਨਾ ਆਇਆ ਕਰ। ਮਨੋਜ ਓਕੇ ਆਂਟੀ ਜੀ ਕਹਿ ਕੇ ਚਲਿਆ ਗਿਆ ਤੇ ਜਾ ਕੇ ਉਹ ਸਾਰਾ ਦਿਨ ਉਦਾਸ ਬੈਠਾ ਰਿਹਾ। 4-5 ਦਿਨ ਉਹ ਉਦਾਸ ਰਿਹਾ ਤੇ ਸੋਚਦਾ ਰਿਹਾ। ਇੱਕ ਦਿਨ ਉਹ ਘਰੇ ਖਾਣਾ ਖਾ ਰਹੇ ਸੀ ਤਾਂ ਸੇਠ ਆਪਣੇ ਬੇਟੇ ਨੂੰ ਕਹਿੰਦਾ, ਮਨੋਜ, ਮੈਂ ਪਿਛਲੇ 3-4 ਦਿਨਾਂ ਤੋਂ ਵੇਖ ਰਿਹਾ ਵੀ ਨਾ ਤਾਂ ਤੂੰ ਭੱਠੇ ਤੇ ਗਿਆ, ਵੀ ਤੂੰ ਰਹਿਣਾ ਵੀ ਉਦਾਸ ਆ, ਕੀ ਗੱਲ ਆ ਗਈ? ਉਹ ਕਹਿੰਦਾ, ਨਹੀਂ ਪਾਪਾ, ਕੁਛ ਨਹੀਂ। ਕਹਿੰਦਾ, ਨਹੀਂ ਪੁੱਤ, ਮੈਂ ਤੇਰਾ ਪਿਓ ਆ ਤੇ ਪਿਓ ਤੋਂ ਨਾ ਔਲਾਦ ਦੇ ਚਿਹਰੇ ਲੁਕਦੇ ਨਹੀਂ ਹੁੰਦੇ, ਤੂੰ ਮੈਨੂੰ ਗੱਲ ਦੱਸ ਕੀ ਆ? ਉਹ ਕਹਿੰਦਾ, ਪਾਪਾ, ਮੈਂ ਵਿਆਹ ਕਰਾਉਣਾ ਚਾਹੁੰਦਾ। ਤਾਂ ਸੇਠ ਹੱਸ ਪਿਆ, ਕਹਿੰਦਾ, ਬਸ ਐਡੀ ਕੁ ਗੱਲ, ਹੁਣ ਤੇਰੀ ਵਿਆਹ ਦੀ ਉਮਰ ਆ, ਵਿਆਹ ਤਾਂ ਤੇਰਾ ਹੋਊਗਾ ਹੀ। ਕਹਿੰਦਾ, ਕੋਈ ਕੁੜੀ ਪਸੰਦ ਕਰ ਲਈ? ਤਾਂ ਮਨੋਜ ਹੱਸ ਕੇ ਕਹਿੰਦਾ ਵੀ ਹਾਂਜੀ, ਮੈਂ ਕੁੜੀ ਪਸੰਦ ਕਰ ਲਈ। ਤਾਂ ਸੇਠ ਕਹਿੰਦਾ ਕਿ ਹਾਂ ਪੁੱਤ, ਮੇਰੇ ਵੱਲੋਂ ਤਾਂ ਕੋਈ ਇਤਰਾਜ਼ ਨਹੀਂ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਅਸੀਂ ਤਾਂ ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ ਉਲਝੇ ਹੋਏ ਆ, ਤੂੰ ਜ਼ਿੰਦਗੀ ਕੱਢਣੀ ਆ, ਜੇ ਤੈਨੂੰ ਕੋਈ ਕੁੜੀ ਪਸੰਦ ਆਉਂਦੀ ਆ ਤਾਂ ਤੂੰ ਸਾਨੂੰ ਦੱਸ ਦੀਂ, ਅਸੀਂ ਤੇਰਾ ਵਿਆਹ ਕਰ ਦਿਆਂਗੇ। ਕਹਿੰਦਾ ਵੀ ਸਾਡੀ ਐਂ ਸੋਚ ਨਹੀਂ ਹੈਗੀ ਵੀ ਅਸੀਂ ਆਪ ਕੁੜੀ ਲੱਭੀਏ ਤੇਰੇ ਲਈ, ਜੇ ਤੈਨੂੰ ਕੁੜੀ ਪਸੰਦ ਆ ਗਈ। ਤੇ ਕਹਿੰਦਾ, ਕੁੜੀ ਵੀ ਤੈਨੂੰ ਪਸੰਦ ਕਰਦੀ ਆ? ਕਹਿੰਦਾ, ਨਹੀਂ, ਕੁੜੀ ਨਹੀਂ ਮੈਨੂੰ ਪਸੰਦ ਕਰਦੀ। ਤਾਂ ਸੇਠ ਕਹਿੰਦਾ, ਫਿਰ ਤੇਰੇ ਨਾਲ ਵਿਆਹ ਕਿਵੇਂ ਕਰਾਊ?
ਕਹਿੰਦਾ, ਪਾਪਾ, ਵਿਆਹ ਤਾਂ ਉਹ ਕਰਾ ਲੂਗੀ, ਪਰ ਪਹਿਲਾਂ ਤੁਹਾਡੀ ਇਜਾਜ਼ਤ ਦੀ ਲੋੜ ਆ। ਉਹ ਕਹਿੰਦਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਪੁੱਤ, ਤੇ ਪਰ ਐਂ ਦੱਸ ਵੀ ਕੁੜੀ ਕੌਣ ਆ ਤੇ ਕਿੱਥੇ ਰਹਿੰਦੀ ਆ? ਤਾਂ ਮਨੋਜ ਕਹਿੰਦਾ, ਪਾਪਾ, ਕੁੜੀ ਗਰੀਬ ਘਰ ਦੀ ਆ। ਤਾਂ ਸੇਠ ਕਹਿੰਦਾ ਵੀ ਕੋਈ ਗੱਲ ਨਹੀਂ ਪੁੱਤ, ਗਰੀਬ ਘਰ ਦੀ ਫੇਰ ਕੀ ਹੋ ਗਿਆ, ਆਪਣੇ ਕੋਲੇ ਰੱਬ ਦਾ ਦਿੱਤਾ ਸਭ ਕੁਝ ਆ, ਆਪਾਂ ਇੰਨੀ ਮਿਹਨਤ ਕਰਦੇ ਆ, ਤੇ ਜੇ ਆਪਣੇ ਘਰ ਦੀ ਨੂੰਹ ਕੋਈ ਗਰੀਬ ਘਰ ਦੀ ਕੁੜੀ ਬਣੂ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਉਹ ਕਹਿੰਦਾ, ਪਾਪਾ, ਉਹ ਘੱਟ ਪੜ੍ਹੀ ਆ। ਕਹਿੰਦਾ, ਕਿੰਨੇ ਪੜ੍ਹੀ ਆ? ਕਹਿੰਦੇ, ਪਲੱਸ 2 ਕੀਤੀ ਆ, ਬਹੁਤ ਇੰਟੈਲੀਜੈਂਟ ਆ, ਵੱਡੇ ਵੱਡੇ ਇੰਜੀਨੀਅਰ ਨੂੰ ਮਾਤ ਦਿੰਦੀ ਆ, ਕੋਈ ਵੀ ਟੈਸਟ ਆ ਜਿਹੜਾ ਉਹ 1 ਮਿੰਟ ਦੇ ਵਿੱਚ ਕਲੀਅਰ ਕਰ ਸਕਦੀ ਆ, ਪਰ ਤਰਾਸਦੀ ਇਹ ਆ ਕਿ ਗਰੀਬੀ ਆ ਤੇ ਉਹ ਅੱਗੇ ਨਹੀਂ ਪੜ੍ਹ ਸਕੀ। ਮੈਨੂੰ ਉਹ ਪਸੰਦ ਆ ਤੇ ਮੈਂ ਚਾਹੁੰਦਾ ਕਿ ਮੈਂ ਉਹਦੇ ਨਾਲ ਵਿਆਹ ਕਰਾਵਾਂ ਤੇ ਉਹਨੂੰ ਅੱਗੇ ਪੜ੍ਹਾ ਲਿਖਾ ਕੇ ਇੱਕ ਵਧੀਆ ਆਫੀਸਰ ਬਣਾਵਾਂ। ਕਹਿੰਦਾ, ਮੇਰੇ ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਜੇ ਉਹ 2 ਸਾਲ ਹੋਰ ਪੜ੍ਹ ਲਈ ਤਾਂ ਉਹ IAS ਜਾਂ IPS clear ਕਰ ਸਕਦੀ ਆ। ਤਾਂ ਸੇਠ ਸਾਹਿਬ ਖੁਸ਼ ਹੋ ਗਏ। ਉਹ ਕਹਿੰਦੇ, ਵੈਸੇ ਤਾਂ ਪੁੱਤ ਆਪਾਂ ਨੂੰ ਲੋੜ ਨਹੀਂ ਆਪਣੀ ਨੂੰਹ ਕੋਈ ਨੌਕਰੀ ਕਰੇ, ਆਪਣੇ ਕੋਲੇ ਬਥੇਰਾ ਕੁਛ ਆ, ਪਰ ਜੇ ਤੈਨੂੰ ਕੁੜੀ ਪਸੰਦ ਆ ਤੇ ਉਹ ਪੜ੍ਹਨਾ ਚਾਹੁੰਦੀ ਆ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਤਾਂ ਉਹ ਕਹਿੰਦਾ ਵੀ ਪਾਪਾ, ਫਿਰ ਮੈਂ ਤੁਹਾਨੂੰ ਦੱਸਾਂ ਕੁੜੀ ਕੌਣ ਹੈ? ਸੇਠ ਸਾਹਿਬ ਕਹਿੰਦੇ ਵੀ ਹਾਂ ਪੁੱਤ, ਦੱਸ। ਮਨੋਜ ਕਹਿੰਦਾ ਕਿ ਪਾਪਾ, ਆਪਣੇ ਭੱਠੇ ਤੇ ਜਿਹੜੇ ਮਜ਼ਦੂਰ ਕੰਮ ਕਰਦੇ ਆ ਸੁਖਦੇਵ ਅੰਕਲ, ਉਹਨਾਂ ਦੀ ਬੇਟੀ। ਇਹ ਗੱਲ ਸੁਣ ਕੇ ਸੇਠ ਆ ਜਿਹੜਾ ਉਹ ਖੜ੍ਹਾ ਹੋ ਜਾਂਦਾ ਤੇ ਉਹ ਆਪਣੇ ਪੁੱਤ ਨੂੰ ਕਹਿੰਦਾ, ਮਨੋਜ, ਤੂੰ ਕੀ ਕਹਿ ਰਿਹਾ? ਉਹ ਕਹਿੰਦਾ, ਪਾਪਾ, ਮੈਂ ਉਹੀ ਕਹਿ ਰਿਹਾ ਜਿਹੜਾ ਕੁਛ ਤੁਸੀਂ ਸੁਣਿਆ। ਉਹ ਕਹਿੰਦਾ, ਅੱਛਾ ਠੀਕ ਹੈ, ਉਹਦੀ ਕੁੜੀ ਵੈਸੇ ਮੈਂ ਵੇਖੀ ਨਹੀਂ ਮੈਂ ਪਹਿਲਾਂ ਤਾਂ। ਮਨੋਜ ਦੱਸਦਾ ਕਿ ਉਹ ਕੁੜੀ ਪਹਿਲਾਂ ਇੱਥੇ ਰਹਿੰਦੀ ਨਹੀਂ ਸੀ, ਮੈਂ ਵੇਖੀ ਹੈ, 2-3 ਦਿਨ ਹੋ ਗਏ ਮੈਨੂੰ ਵੇਖਦੇ ਨੂੰ, ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ ਤੇ ਮੈਨੂੰ ਉਹ ਪਸੰਦ ਆ ਗਈ। ਉਹ ਪਹਿਲਾਂ ਆਪਦੀ ਨਾਨੀ ਕੋਲ ਰਹਿੰਦੀ ਸੀ, ਬਹੁਤ ਸੋਹਣੀ ਕੁੜੀ ਆ। ਸੇਠ ਕਹਿੰਦਾ ਵੀ ਤੈਨੂੰ ਪਸੰਦ ਆ ਉਹ ਪੱਕਾ ਹੀ? ਸਾਰੀ ਜ਼ਿੰਦਗੀ ਕੱਢਣੀ ਆ ਤੂੰ ਉਹਦੇ ਨਾਲ? ਕਹਿੰਦਾ ਵੀ ਹਾਂ ਪਾਪਾ, ਜੇ ਤੁਹਾਨੂੰ ਮਨਜ਼ੂਰ ਆ ਰਿਸ਼ਤਾ ਤਾਂ ਮੈਂ ਜ਼ਰੂਰ ਉਹਦੇ ਨਾਲ ਹੀ ਜ਼ਿੰਦਗੀ ਕੱਢਣੀ ਚਾਹੂੰਗਾ। ਤਾਂ ਸੇਠ ਆਪਣੇ ਘਰ ਵਾਲੀ ਨੂੰ ਬੁਲਾਉਂਦਾ ਤੇ ਉਹਨੂੰ ਕਹਿੰਦਾ ਕਿ ਤੇਰੇ ਮੁੰਡੇ ਨੇ ਤੇਰੇ ਵਾਸਤੇ ਨੂੰਹ ਪਸੰਦ ਕੀਤੀ ਆ। ਉਹ ਕਹਿੰਦੀ ਵੀ ਕੌਣ ਹੈ? ਤਾਂ ਸੇਠ ਉਹਨੂੰ ਦੱਸਦਾ ਕਿ ਆਪਣੇ ਜਿਹੜੇ 15 ਸਾਲਾਂ ਤੋਂ ਕੰਮ ਕਰ ਰਿਹਾ ਸੁਖਦੇਵ, ਉਹਦੀ ਕੁੜੀ ਆ। ਤੇ ਇਹ ਗੱਲ ਸੁਣ ਕੇ ਜਿਹੜੀ ਸੇਠ ਦੇ ਘਰ ਵਾਲੀ ਹੁੰਦੀ ਆ, ਮਨੋਜ ਦੀ ਮਾਂ ਹੁੰਦੀ ਆ, ਉਹ ਲੋਹੀ ਲਾਖੀ ਹੋ ਜਾਂਦੀ ਆ ਤੇ ਆਪਣੇ ਪੁੱਤ ਨੂੰ ਕਹਿੰਦੀ, ਤੈਨੂੰ ਪਤਾ ਉਹਨਾਂ ਦਾ ਤੇ ਆਪਣਾ ਸਟੇਟਸ ਦਾ ਕਿੰਨਾ ਫਰਕ ਹੈ? ਕੀ ਤੈਨੂੰ ਉਹੀ ਕੁੜੀ ਮਿਲੀ ਹੈ ਸਾਰੀ ਦੁਨੀਆ ਤੋਂ? ਤੂੰ ਇੰਨਾ ਅਮੀਰ ਘਰ ਦਾ ਮੁੰਡਾ, ਕਾਲਜ ਦੇ ਵਿੱਚ ਤੂੰ ਜਾਂਦਾ, ਕਾਲਜ ਦੇ ਵਿੱਚ ਅਮੀਰ ਅਮੀਰ ਘਰਾਂ ਦੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਆਉਂਦੀਆਂ, ਉਹਨਾਂ 'ਚੋਂ ਤੈਨੂੰ ਕੋਈ ਪਸੰਦ ਨਹੀਂ ਆਈ? ਮਨੋਜ ਕਹਿੰਦਾ ਕਿ ਮੰਮੀ, ਜਿਹੜਾ ਕੋਈ ਵੀ ਇਨਸਾਨ ਕਿਸੇ ਦੇ ਦਿਲ ਨੂੰ ਲੱਗਦਾ ਨਾ, ਇਹ ਸੋਚ ਸਮਝ ਕੇ ਨਹੀਂ ਲੱਗਦਾ। ਮੈਂ ਉਹਨੂੰ ਵੇਖਿਆ, ਮੈਨੂੰ ਉਹ ਪਸੰਦ ਆ ਗਈ। ਠੀਕ ਹੈ, ਤੁਹਾਨੂੰ ਮਨਜ਼ੂਰ ਹੈ, ਤੁਸੀਂ ਉਹਨੂੰ ਨੂੰਹ ਬਣਾ ਲਓ, ਨਹੀਂ ਮੈਂ ਕਿਹੜਾ ਕੋਈ ਜ਼ਬਰਦਸਤੀ ਕਰ ਰਿਹਾ।
ਤਾਂ ਜਿਹੜਾ ਸੇਠ ਸਾਹਿਬ ਆ, ਉਹ ਆਪਣੀ ਪਤਨੀ ਨੂੰ ਕਹਿੰਦਾ, ਤੂੰ ਚੁੱਪ ਰਹਿ, ਤੇ ਉਹਦੀ ਪਤਨੀ ਗੁੱਸੇ 'ਚ ਅੰਦਰ ਚਲੀ ਜਾਂਦੀ ਆ। ਫਿਰ ਸੇਠ ਆਪਣੇ ਮੁਨਸ਼ੀ ਨੂੰ ਕਹਿੰਦਾ ਕਿ ਸੁਖਦੇਵ ਤੇ ਉਹਦੀ ਪਤਨੀ ਤੇ ਉਹਦੀ ਬੇਟੀ ਨੂੰ ਬੁਲਾ ਕੇ ਲਿਆ ਘਰੇ। ਤੇ ਮੁਨਸ਼ੀ ਆ ਜਿਹੜਾ, ਉਹ ਭੱਠੇ ਤੇ ਜਾਂਦਾ। ਜਦੋਂ ਉਹ ਵੇਖਦਾ ਵੀ ਹਜੇ ਉਹਨਾਂ ਨੇ ਕੰਮ ਸ਼ੁਰੂ ਨਹੀਂ ਕੀਤਾ, ਉਹ ਆਪਦਾ ਖਾਣਾ ਵਗੈਰਾ ਬਣਾ ਰਹੇ ਸੀ, ਤੇ ਉਹ ਜਾ ਕੇ ਸੁਖਦੇਵ ਨੂੰ ਕਹਿੰਦਾ ਕਿ ਸੁਖਦੇਵ, ਤੁਹਾਨੂੰ ਨਾ ਸੇਠ ਸਾਹਿਬ ਨੇ ਬੁਲਾਇਆ, ਤੁਹਾਡੀ ਬੇਟੀ ਤੇ ਪਤਨੀ ਤੇ ਤੁਹਾਨੂੰ। ਇਹ ਗੱਲ ਸੁਣ ਕੇ ਜਿਹੜੀ ਰੇਖਾ ਦੀ ਮਾਂ ਹੁੰਦੀ ਆ, ਉਹ ਮੁਨਸ਼ੀ ਦੇ ਪੈਰ ਫੜ ਲੈਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੁਨਸ਼ੀ ਜੀ, ਸਾਨੂੰ ਬਚਾ ਲਓ, ਸਾਡੀ ਬੇਟੀ ਦੀ ਕੋਈ ਗਲਤੀ ਨਹੀਂ, ਸੇਠ ਦਾ ਮੁੰਡਾ ਹੀ ਇਹਦੇ ਕੋਲ ਆ ਕੇ ਖੜਦਾ ਸੀ, ਮੇਰੀ ਬੇਟੀ ਨੇ ਤਾਂ ਕੁਛ ਨਹੀਂ ਕਿਹਾ ਗਾ, ਤਾਂ ਮੈਨੂੰ ਪਤਾ ਹੁਣ ਸੇਠ ਸਾਹਿਬ ਸਾਨੂੰ ਛੱਡਣਗੇ ਨਹੀਂ। ਤਾਂ ਮੁਨਸ਼ੀ ਕਹਿੰਦਾ ਵੀ ਕੀ ਗੱਲ ਹੈ, ਮੈਨੂੰ ਤੁਹਾਡੀ ਗੱਲ ਨਹੀਂ ਸਮਝ ਆਈ। ਤਾਂ ਉਹ ਸਾਰੀ ਗੱਲ ਦੱਸਦੀ ਆ ਵੀ ਆਹ ਗੱਲ ਹੋਈ ਆ ਵੀ ਮਨੋਜ ਮੇਰੀ ਧੀ ਨੂੰ ਪਸੰਦ ਕਰਦਾ, ਪਰ ਮੈਂ ਉਹਨਾਂ ਨੂੰ ਦੋਨਾਂ ਨੂੰ ਕਹਿ ਰੱਖਿਆ, ਆਪਣੀ ਧੀ ਨੂੰ ਤੇ ਮਨੋਜ ਨੂੰ, ਵੀ ਇਹ ਕਦੇ ਨਹੀਂ ਹੋ ਸਕਦਾ। ਤੇ ਕਹਿੰਦੀ ਹੁਣ ਮੈਨੂੰ ਨਹੀਂ ਪਤਾ ਵੀ ਸੇਠ ਨੂੰ ਕਿਵੇਂ ਪਤਾ ਲੱਗਿਆ, ਵੀ ਪੱਕਾ ਸੇਠ ਨੇ ਤਾਂ ਹੀ ਬੁਲਾਇਆ ਹੋਊ। ਮੁਨਸ਼ੀ ਕਹਿੰਦਾ ਕਿ ਫਿਰ ਤਾਂ ਸੇਠ ਸਾਹਿਬ ਮੇਰੀ ਵੀ ਕਲਾਸ ਲਾਉਣਗੇ। ਕਹਿੰਦਾ ਉਹਨਾਂ ਨੇ ਆਪਣੇ ਬੇਟੇ ਦੀ ਜ਼ਿੰਮੇਵਾਰੀ ਮੇਰੇ ਤੇ ਸੁੱਟੀ ਸੀ ਵੀ ਮਨੋਜ ਦਾ ਧਿਆਨ ਰੱਖਣਾ, ਉਹਨੂੰ ਕੰਮ ਸਿਖਾਉਣਾ। ਤਾਂ ਸੇਠ ਸਾਹਿਬ ਨੇ ਕਹਿਣਾ ਕਿ ਤੇਰੀ ਪਿੱਠ ਪਿੱਛੇ ਇੰਨਾ ਕੁਛ ਹੋ ਗਿਆ ਤੇ ਤੈਨੂੰ ਪਤਾ ਨਹੀਂ ਲੱਗਿਆ। ਪਰ ਉਹ ਕਹਿੰਦਾ ਵੀ ਚੱਲ ਕੋਈ ਨਾ, ਤੁਸੀਂ ਡਰੋ ਨਾ, ਵੀ ਸੇਠ ਸਾਹਿਬ ਕੋਲ ਤਾਂ ਜਾਣਾ ਹੀ ਪਊਗਾ। ਰੇਖਾ ਦੀ ਮਾਂ ਮਨਾ ਕਰਦੀ ਆ, ਪਰ ਸੁਖਦੇਵ ਕਹਿੰਦਾ ਵੀ ਨਹੀਂ ਰੇਖਾ ਦੀ ਮਾਂ, ਆਪਾਂ ਨੂੰ ਇੱਕ ਵਾਰ ਜਾਣਾ ਤਾਂ ਚਾਹੀਦਾ। ਚਲੋ ਉਹ ਤਿੰਨੇ ਜਾਂਦੇ ਆ ਸੇਠ ਕੋਲ। ਅੱਗੋਂ ਸੇਠ ਤੇ ਉਹਦਾ ਬੇਟਾ ਬੈਠੇ ਹੁੰਦੇ ਆ ਤੇ ਸੇਠ ਸੁਖਦੇਵ ਨੂੰ ਕਹਿੰਦਾ, ਕੀ ਹਾਲ ਆ ਸੁਖਦੇਵ? ਤੇ ਉਹ ਕਹਿੰਦਾ, ਸਾਹਿਬ ਜੀ ਠੀਕ ਆ, ਹੱਥ ਜੋੜ ਲੈਂਦਾ। ਤੇ ਸੁਖਦੇਵ ਦੀ ਪਤਨੀ ਆ ਜਿਹੜੀ, ਉਹ ਸੇਠ ਦੇ ਪੈਰ ਫੜ ਲੈਂਦੀ ਆ ਤੇ ਉਹਨੂੰ ਕਹਿੰਦੀ ਆ, ਸੇਠ ਸਾਹਿਬ, ਬੱਚੀ ਆ ਹਨਾ, ਗਲਤੀ ਹੋ ਗਈ, ਪਰ ਮੇਰੀ ਬੇਟੀ ਦਾ ਕੋਈ ਕਸੂਰ ਨਹੀਂ, ਤੁਹਾਡਾ ਬੇਟਾ ਹੀ ਮੇਰੀ ਬੇਟੀ ਨੂੰ ਪਸੰਦ ਕਰਦਾ। ਤਾਂ ਸੇਠ ਸੁਖਦੇਵ ਨੂੰ ਕਹਿੰਦਾ ਕਿ ਆਪਣੀ ਪਤਨੀ ਨੂੰ ਹਟਾ, ਮੇਰੇ ਪੈਰਾਂ ਤੋਂ ਉੱਠੇ। ਸੁਖਦੇਵ ਆਪਣੀ ਪਤਨੀ ਨੂੰ ਬਾਂਹ ਫੜ ਕੇ ਉੱਥੋਂ ਉਠਾ ਲੈਂਦਾ ਤੇ ਉਹਨੂੰ ਕਹਿੰਦਾ, ਚੁੱਪ ਕਰਕੇ ਖੜ੍ਹ ਜਾ। ਫਿਰ ਸੇਠ ਆਪਣੇ ਘਰ ਵਾਲੀ ਨੂੰ ਬੁਲਾਉਂਦਾ ਤੇ ਉਹਦੇ ਕੋਲ ਖੜ੍ਹੀ ਤੋਂ ਰੇਖਾ ਨੂੰ ਕਹਿੰਦਾ, ਰੇਖਾ ਉਰੇ ਆ। ਰੇਖਾ ਡਰਦੀ ਡਰਦੀ ਸੇਠ ਕੋਲ ਜਾਂਦੀ ਆ ਤੇ ਉਹਨੂੰ ਕਹਿੰਦਾ ਕਿ ਕੀ ਤੂੰ ਮਨੋਜ ਨੂੰ ਪਸੰਦ ਕਰਦੀ ਆ? ਉਹ ਕਹਿੰਦੀ, ਹਾਂਜੀ, ਮੈਂ ਮਨੋਜ ਨੂੰ ਪਸੰਦ ਕਰਦੀ ਆ, ਪਰ ਮਨੋਜ ਮੈਨੂੰ ਨਹੀਂ ਪਸੰਦ ਕਰਦਾ। ਕਹਿੰਦਾ ਅੱਛਾ। ਫਿਰ ਉਹ ਮਨੋਜ ਨੂੰ ਪੁੱਛਦਾ, ਮਨੋਜ, ਤੂੰ ਰੇਖਾ ਨੂੰ ਪਸੰਦ ਕਰਦਾ? ਤਾਂ ਮਨੋਜ ਕਹਿੰਦਾ ਕਿ ਮੈਂ ਹੀ ਰੇਖਾ ਨੂੰ ਪਸੰਦ ਕਰਦਾ, ਰੇਖਾ ਦੀ ਤਾਂ ਇਹ 'ਚ ਕੋਈ ਗਲਤੀ ਨਹੀਂ, ਉਹ ਨਹੀਂ ਮੈਨੂੰ ਪਸੰਦ ਕਰਦੀ। ਉਹਨਾਂ ਦੋਨਾਂ ਦੀ ਗੱਲ ਸੁਣ ਕੇ ਸੇਠ ਆ ਜਿਹੜਾ ਹੱਸ ਪੈਂਦਾ ਤੇ ਉਹ ਕਹਿੰਦਾ ਕਿ ਇੱਕ ਗੱਲ ਤਾਂ ਮੈਨੂੰ ਪਤਾ ਲੱਗ ਗਈ ਵੀ ਜਿਵੇਂ ਤੁਸੀਂ ਦੋਨੇ ਇੱਕ ਦੂਜੇ ਨੂੰ ਬਚਾਉਣ ਤੇ ਲੱਗੇ ਹੋਏ ਹੋ, ਇਹਦਾ ਮਤਲਬ ਤੁਸੀਂ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਹੋ। ਫਿਰ ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਦੇਖ, ਆਪਣੇ ਇੱਕੋ ਹੀ ਬੇਟਾ ਹਨਾ, ਇਹਦੀ ਖੁਸ਼ੀ ਹੀ ਆਪਣੀ ਖੁਸ਼ੀ ਆ, ਤੇ ਤੂੰ ਕੁੜੀ ਵੇਖ, ਕੁੜੀ ਪਰੀਆਂ ਨਾਲੋਂ ਵੀ ਸੋਹਣੀ ਆ। ਠੀਕ ਹੈ, ਅਮੀਰੀ ਗਰੀਬੀ ਤੇ ਹਾਲਾਤ ਆ ਬੰਦੇ ਦੇ, ਉਹਨੂੰ ਮਜ਼ਦੂਰੀ ਕਰਨ ਲਈ ਮਜਬੂਰ ਕਰ ਦਿੰਦੇ ਆ, ਪਰ ਇਹ ਕੁੜੀ ਨਹੀਂ, ਇਹ ਹੀਰਾ, ਤੇ ਹੀਰੇ ਦੀ ਪਛਾਣ ਇੱਕ ਜੌਹਰੀ ਨੇ ਕਰਨੀ ਹੁੰਦੀ ਆ। ਵੀ ਜੇ ਇਹ ਕੁੜੀ ਇੰਨੀ ਇੰਟੈਲੀਜੈਂਟ ਆ ਤੇ ਆਪਾਂ ਇਹਨੂੰ ਅੱਗੇ ਪੜ੍ਹਾ ਕੇ ਇਹਦੀ ਜ਼ਿੰਦਗੀ ਸੰਵਾਰ ਸਕਦੇ ਆ, ਫਿਰ ਸਾਡਾ ਕੀ ਜਾਂਦਾ? ਸਾਡੇ ਮੁੰਡੇ ਨੂੰ ਕੁੜੀ ਪਸੰਦ ਆ ਨਾ।
ਮੈਨੂੰ ਪਤਾ ਤੁਸੀਂ ਕਹੋਗੇ ਕਿ ਲੋਕ ਕੀ ਕਹਿਣਗੇ, ਸੁਸਾਇਟੀ ਕੀ ਕਹੂ। ਉਹ ਕਹਿੰਦੇ ਜਦੋਂ ਵੀ ਅਸੀਂ ਕੁਛ ਸਮਾਜ ਦੇ ਵਿੱਚ ਵੱਖਰਾ ਕਰਦੇ ਹਾਂ ਤਾਂ ਲੋਕ ਆ ਜਿਹੜੇ ਬੋਲਦੇ ਹੁੰਦੇ ਆ, ਇੰਟਰਕਾਸਟ ਮੈਰਿਜ ਆ ਜਿਹੜੀ ਉਹਦਾ ਵਿਰੋਧ ਹੁੰਦਾ, ਪਰ ਆਪਾਂ ਕਿਹੜਾ ਇਹਨਾਂ ਨੂੰ ਇਸਤੇਮਾਲ ਕੀਤਾ ਜਾਂ ਆਪਾਂ ਨੂੰ ਕਿਹੜਾ ਕੋਈ ਸਵਾਰਥ ਹੈ। ਠੀਕ ਹੈ, ਆਪਣੇ ਮੁੰਡੇ ਨੂੰ ਕੁੜੀ ਪਸੰਦ ਆਈ ਤੇ ਆਪਾਂ ਨੂੰ ਰਿਸ਼ਤਾ ਕਬੂਲ ਹੋ ਗਿਆ, ਇਸ ਵਿੱਚ ਤਾਂ ਕੁਛ ਗਲਤ ਨਹੀਂ। ਐਂ ਤਾਂ ਕਹਿੰਦਾ ਹੋ ਸਕਦਾ ਆਪਾਂ ਕਿਤੇ ਹੋਰ ਮੁੰਡੇ ਨੂੰ ਵਿਆਹਾਂਗੇ, ਉਦੋਂ ਕਿਹੜਾ ਲੋਕ ਗੱਲਾਂ ਨਹੀਂ ਕਰਨਗੇ। ਮੈਂ ਤਾਂ ਕਹਿੰਦਾ ਇਹ ਸੋਚਦਾ ਵੀ ਇਹ ਰਿਸ਼ਤੇ ਹੁੰਦੇ ਆ ਜਿਹੜੇ ਦਿਲਾਂ ਦੇ ਹੁੰਦੇ ਆ, ਜਦੋਂ ਦਿਲ ਮਿਲ ਜਾਣ ਫਿਰ ਰੁਤਬੇ ਆ ਜਿਹੜੇ ਮਾਇਨੇ ਨਹੀਂ ਰੱਖਦੇ। ਇੰਨੀਆਂ ਕੁ ਗੱਲਾਂ ਸੁਣਨ ਤੋਂ ਬਾਅਦ ਸੇਠ ਦੇ ਘਰ ਵਾਲੀ ਹੈ ਜਿਹੜੀ ਉਹਦਾ ਵੀ ਮਨ ਪਿਘਲ ਜਾਂਦਾ ਤੇ ਉਹ ਵੀ ਸੋਚਦੀ ਆ ਕਿ ਜੇ ਇੱਕ ਪਲ ਆਪਾਂ ਸਾਰੀ ਦੁਨੀਆ ਨੂੰ ਭੁੱਲ ਕੇ ਇਸ ਫੈਸਲੇ ਬਾਰੇ ਸੋਚੀਏ ਤਾਂ ਇਸ ਵਿੱਚ ਕੁਛ ਗਲਤ ਨਹੀਂ ਹੈਗਾ। ਤਾਂ ਸੇਠ ਦੀ ਪਤਨੀ ਰੇਖਾ ਦੇ ਕੋਲ ਆਉਂਦੀ ਆ, ਉਹਦਾ ਮੂੰਹ ਆਪਣੇ ਹੱਥਾਂ 'ਚ ਲੈਂਦੀ ਆ ਤੇ ਉਹਨੂੰ ਕਹਿੰਦੀ ਕਿ ਪੁੱਤ, ਤੂੰ ਮੇਰੀ ਨੂੰਹ ਬਣਨੀ ਪਸੰਦ ਕਰੇਂਗੀ? ਰੇਖਾ ਸ਼ਰਮਾ ਕੇ ਨੀਵੀਂ ਪਾ ਲੈਂਦੀ ਆ ਤੇ ਸੁਖਦੇਵ ਤੇ ਉਹਦੀ ਪਤਨੀ ਸੇਠ ਦੇ ਹੱਥ ਜੋੜ ਲੈਂਦੇ ਆ ਤੇ ਕਹਿੰਦੇ, ਸਾਹਿਬ ਜੀ, ਅਸੀਂ ਤੁਹਾਡੇ ਮੇਚ ਦੇ ਨਹੀਂ ਹੈਗੇ। ਠੀਕ ਹੈ, ਸਾਡੀ ਕੁੜੀ ਪੜ੍ਹੀ ਲਿਖੀ ਆ, ਸੋਹਣੀ ਸੁਨੱਖੀ ਆ, ਪਰ ਮਜ਼ਦੂਰਾਂ ਦੀਆਂ ਧੀਆਂ ਤਾਂ ਮਜ਼ਦੂਰਾਂ ਦੇ ਹੀ ਵਿਆਹੀਆਂ ਜਾਂਦੀਆਂ ਹੁੰਦੀਆਂ, ਅਸੀਂ ਤਾਂ ਤੁਹਾਡੇ ਬਾਰੇ ਸੋਚ ਵੀ ਨਹੀਂ ਸਕਦੇ।
ਅੱਜ ਤੁਸੀਂ ਜਜ਼ਬਾਤੀ ਹੋ ਕੇ ਮੇਰੀ ਧੀ ਨੂੰ ਆਪਣੀ ਨੂੰਹ ਬਣਾਉਣ ਲਈ ਤਿਆਰ ਹੋ, ਪਰ ਕੀ ਤੁਸੀਂ ਸਾਰੀ ਉਮਰ ਨੂੰਹ ਨੂੰ ਇਸੇ ਤਰ੍ਹਾਂ ਧੀ ਬਣਾ ਕੇ ਰੱਖ ਸਕੋਗੇ? ਤਾਂ ਸੇਠ ਸਾਹਿਬ ਕਹਿੰਦੇ, ਦੇਖ ਸੁਖਦੇਵ, ਜੇ ਮੇਰੇ ਦਿਲ ਵਿੱਚ ਇਹ ਗੱਲ ਨਾ ਹੁੰਦੀ, ਤੇਰੀ ਧੀ ਪ੍ਰਤੀ ਜਾਂ ਤੇਰੇ ਪ੍ਰਤੀ ਕੋਈ ਇੱਜ਼ਤ ਨਾ ਹੁੰਦੀ, ਤਾਂ ਮੈਂ ਆਪਣੇ ਮੁੰਡੇ ਨੂੰ ਇੱਥੇ ਹੀ ਚੁੱਪ ਕਰਾ ਲੈਂਦਾ। ਜੇ ਮੈਂ ਫੈਸਲਾ ਲਿਆ ਤਾਂ ਬਹੁਤ ਸੋਚ ਸਮਝ ਕੇ ਲਿਆ ਤੇ ਕਦੇ ਵੀ ਇੱਦਾਂ ਨਹੀਂ ਸੋਚੀਦਾ ਹੁੰਦਾ ਕਿ ਇੱਕ ਮਜ਼ਦੂਰ ਦੀ ਧੀ ਮਜ਼ਦੂਰਾਂ ਦੇ ਹੀ ਵਿਆਹੀ ਜਾਂਦੀ ਆ। ਕਹਿੰਦਾ ਜੇ ਮੰਨ ਲਵੋ ਆਪਾਂ ਨੂੰ ਇਸ ਗੱਲ ਦਾ ਪਤਾ ਨਾ ਲੱਗਦਾ, ਆਪਣੇ ਬੱਚੇ ਆਪਾਂ ਨੂੰ ਬਿਨਾਂ ਦੱਸੇ ਜਾ ਕੇ ਕੋਰਟ ਮੈਰਿਜ ਕਰਵਾ ਲੈਂਦੇ, ਫਿਰ ਵੀ ਤਾਂ ਆਪਾਂ ਕਬੂਲ ਕਰਦੇ। ਇਸ ਲਈ ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆਪਣਾ ਦੱਸੋ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਨੂੰ ਤੁਹਾਡੀ ਸਹਿਮਤੀ ਬਹੁਤ ਜ਼ਰੂਰੀ ਆ। ਤਾਂ ਸੁਖਦੇਵ ਕਹਿੰਦਾ ਕਿ ਸਾਹਿਬ ਜੀ, ਕੌਣ ਨਹੀਂ ਚਾਹੁੰਦਾ ਹਨਾ, ਕਿਹੜਾ ਬਾਪ ਨਹੀਂ ਚਾਹੁੰਦਾ ਕਿ ਉਹਨਾਂ ਦੀ ਧੀ ਰਾਣੀਆਂ ਵਾਂਗੂ ਰਹੇ। ਭਾਵੇਂ ਇੱਕ ਪਿਓ ਕਿੰਨਾ ਵੀ ਗਰੀਬ ਕਿਉਂ ਨਾ ਹੋਵੇ, ਉਹਨੂੰ ਇਹ ਗੱਲ ਜ਼ਰੂਰ ਲੱਗਦੀ ਹੁੰਦੀ ਆ ਕਿ ਉਹਦੀ ਬੇਟੀ ਸੌਖੀ ਰਹੇ। ਅਸੀਂ ਜਿੰਨੀ ਉਮਰ ਵੀ ਕੱਢੀ ਆ ਮਜ਼ਦੂਰੀ ਕਰਕੇ ਕੱਢੀ ਆ, ਤੇ ਜੇ ਸਾਡੀ ਬੇਟੀ ਪੜ੍ਹ ਲਿਖ ਕੇ ਆਪਣੇ ਪੈਰਾਂ ਸਿਰ ਤੇ ਹੁੰਦੀ ਆ ਤੇ ਤੁਹਾਡੇ ਘਰ ਦੀ ਨੂੰਹ ਬਣਦੀ ਆ, ਇਸ ਨਾਲੋਂ ਵੱਡੀ ਤਾਂ ਸਾਡੇ ਵਾਸਤੇ ਕੋਈ ਵੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ। ਤਾਂ ਫਿਰ ਸੇਠ ਆ ਜਿਹੜਾ ਉਹ ਰੇਖਾ ਦਾ ਦਾਖਲਾ ਕਰਵਾ ਦਿੰਦਾ ਕਾਲਜ ਦੇ ਵਿੱਚ ਤੇ ਆਪਣੇ ਪੁੱਤ ਨੂੰ ਕਹਿੰਦਾ ਕਿ ਪੁੱਤ, ਜਿੰਨਾ ਟਾਈਮ ਰੇਖਾ ਦੀ ਪੜ੍ਹਾਈ ਪੂਰੀ ਨਹੀਂ ਹੁੰਦੀ, ਤੁਸੀਂ ਆਪਣਾ ਬਿਜ਼ਨਸ ਸੰਭਾਲੋ। ਜਦੋਂ ਰੇਖਾ ਦੀ ਪੜ੍ਹਾਈ ਪੂਰੀ ਹੋ ਗਈ ਫਿਰ ਤੁਹਾਡਾ ਵਿਆਹ ਕਰਾਂਗੇ, ਉਸ ਤੋਂ ਪਹਿਲਾਂ ਨਹੀਂ। ਕਿਉਂਕਿ ਕਹਿੰਦਾ ਮੈਂ ਚਾਹੁੰਦਾ ਕਿ ਰੇਖਾ ਪੜ੍ਹ ਲਿਖ ਕੇ ਆਪਣੀ ਡਿਗਰੀ ਡਿਪਲੋਮਾ ਪੂਰਾ ਕਰੇ ਤੇ ਨੌਕਰੀ ਤੇ ਲੱਗੇ, ਤਾਂ ਕਿ ਉਹ ਆਪਣੇ ਮਾਂ-ਬਾਪ ਦੀ ਵੀ ਹੈਲਪ ਕਰਨ ਜੋਗੀ ਹੋ ਜੇ, ਕਿਉਂਕਿ ਆਪਣੇ ਘਰੇ ਤਾਂ ਰੱਬ ਦਾ ਦਿੱਤਾ ਬਹੁਤ ਕੁਝ ਆ ਤੇ ਜੇ ਇਹ ਕਮਾਊਗੀ ਤਾਂ ਇਹ ਆਪਣੇ ਮਾਂ-ਪਿਓ ਦੀ ਜ਼ਿੰਦਗੀ ਸੌਖੀ ਕਰ ਦੂਗੀ। ਫਿਰ ਸੇਠ ਆਪਣੇ ਕੁੜਮ ਨੂੰ ਕਹਿੰਦਾ, ਹੋਣ ਵਾਲੇ ਕੁੜਮ ਨੂੰ ਕਹਿੰਦਾ ਕਿ ਸੁਖਦੇਵ, ਤੂੰ ਅੱਜ ਤੋਂ ਮੇਰਾ ਕੁੜਮ ਬਣ ਗਿਆ, ਮੇਰਾ ਸੰਬੰਧੀ ਬਣ ਗਿਆ ਤੇ ਮੈਂ ਨਹੀਂ ਚਾਹੁੰਦਾ ਕਿ ਮੇਰਾ ਸੰਬੰਧੀ ਮੇਰੇ ਭੱਠੇ ਤੇ ਮਜ਼ਦੂਰੀ ਕਰੇ। ਤੇਰੀ ਬੇਟੀ ਦੀ ਪੜ੍ਹਾਈ ਦਾ ਖਰਚਾ ਮੈਂ ਆਪੇ ਚੱਕੂੰਗਾ, ਓਨਾ ਟਾਈਮ ਮੈਂ ਤੈਨੂੰ ਇੱਕ ਦੁਕਾਨ ਕਰਕੇ ਦਿੰਦਾ। ਸੇਠ ਦੀ ਇਹ ਗੱਲ ਸੁਣ ਕੇ ਹੱਥ ਜੋੜ ਕੇ ਉਹਨੂੰ ਧੰਨਵਾਦ ਕਰਦਾ ਤੇ ਸੁਖਦੇਵ ਦੀ ਪਤਨੀ ਵੀ ਸੇਠ ਦਾ ਧੰਨਵਾਦ ਕਰਦੀ ਆ। ਫਿਰ ਰੇਖਾ ਤੇ ਮਨੋਜ ਆਪਣੇ ਮਾਂ-ਪਿਓ ਦੇ ਗਲ ਲੱਗਦੇ ਆ ਤੇ ਉਹਨਾਂ ਦਾ ਧੰਨਵਾਦ ਕਰਦੇ ਆ। ਮਨੋਜ ਆਪਣੀ ਮਾਂ ਨੂੰ ਗਲ ਨਾਲ ਲਾਉਂਦਾ ਹੋਇਆ ਕਹਿੰਦਾ, ਦੇਖ ਮਾਂ, ਆਹ ਖੜੀ ਆ ਤੇਰੀ ਹੋਣ ਵਾਲੀ ਨੂੰਹ, ਮੈਨੂੰ ਅੱਜ ਦੱਸ ਦੇ ਹਨਾ, ਤੂੰ ਇਹਦੇ ਨਾਲ ਸਾਰੀ ਉਮਰ ਕੱਢਣੀ ਆ। ਮੈਂ ਤਾਂ ਕੱਢਣੀ ਕੱਢਣੀ ਆ, ਨਾਲ ਤੁਸੀਂ ਵੀ ਕੱਢਣੀ ਆ। ਜੇ ਤੈਨੂੰ ਅੱਜ ਕੋਈ ਗੱਲ ਦਾ ਸ਼ਿਕਵਾ ਹੈਗਾ ਤਾਂ ਤੂੰ ਕਲੀਅਰ ਕਰ ਲਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਰੇਖਾ ਤੇਰੀ ਨੂੰਹ ਬਣ ਕੇ ਆ ਗਈ ਤਾਂ ਤੂੰ ਇਹਨੂੰ ਕਿਸੇ ਵੀ ਗੱਲ ਦਾ ਤਾਨਾ ਨਹੀਂ ਮਾਰਨਾ, ਕਿਉਂਕਿ ਰੇਖਾ ਨੂੰ ਪਸੰਦ ਮੈਂ ਕੀਤਾ, ਨਾ ਕਿ ਰੇਖਾ ਨੇ ਮੈਨੂੰ। ਤਾਂ ਉਹ ਕਹਿੰਦੀ, ਕਮਲਿਆ, ਮੈਂ ਤੈਨੂੰ ਢਿੱਡੋਂ ਜੰਮਿਆ, ਕੁੱਖੋਂ ਜਨਮ ਦਿੱਤਾ ਹਨਾ, ਤੇ ਤੇਰੀ ਖੁਸ਼ੀ ਮੇਰੇ ਲਈ ਸਭ ਤੋਂ ਵੱਡੀ ਖੁਸ਼ੀ ਆ। ਜਿਹੋ ਜਿਹੀ ਆਪਣੀ ਧੀ, ਉਹੋ ਜਿਹੀ ਮੈਨੂੰ ਰੇਖਾ ਗੀ, ਮੈਨੂੰ ਕੋਈ ਇਤਰਾਜ਼ ਨਹੀਂ। ਫਿਰ ਰੇਖਾ 2 ਸਾਲ ਆਪਣੀ ਪੜ੍ਹਾਈ ਕਰਦੀ ਆ ਤੇ ਉਸ ਤੋਂ ਬਾਅਦ ਇੱਕ ਵਧੀਆ ਨੌਕਰੀ ਤੇ ਲੱਗਦੀ ਆ। ਓਨੇ ਟਾਈਮ ਦੇ ਵਿੱਚ ਸੁਖਦੇਵ ਨੇ ਜਿਹੜੀ ਦੁਕਾਨ ਕੀਤੀ ਸੀ, ਉਹਨੂੰ ਅੱਗੇ ਵਧਾ ਲਿਆ ਸੀ, ਉਹਨੇ ਵੀ ਛੋਟਾ ਜਿਹਾ ਬਿਜ਼ਨਸ ਬਣਾ ਲਿਆ ਸੀ ਆਪਣਾ। ਫਿਰ 2 ਸਾਲਾਂ ਬਾਅਦ ਰੇਖਾ ਦਾ ਤੇ ਮਨੋਜ ਦਾ ਵਿਆਹ ਹੁੰਦਾ ਤੇ ਇਹ ਵਿਆਹ ਜਿਹੜਾ ਇਹ ਮੀਡੀਆ ਦੇ ਵਿੱਚ ਚਰਚਿਤ ਹੁੰਦਾ, ਖਬਰਾਂ ਛਪਦੀਆਂ ਨੇ। ਇਹ ਖਬਰ ਸੁਣ ਕੇ ਲੋਕ ਮਨੋਜ ਦੇ ਪਾਪਾ ਦੀ, ਸੇਠ ਦੀ ਬਹੁਤ ਤਾਰੀਫ ਕਰਦੇ ਆ, ਕਿਉਂਕਿ ਅਕਸਰ ਇਦਾਂ ਦੇ ਫੈਸਲੇ ਲੈਣ ਵਾਲੇ ਕੋਈ ਵਿਰਲੇ ਇਨਸਾਨ ਹੁੰਦੇ ਆ। ਹੋ ਸਕਦਾ ਇਹੋ ਜਿਹੇ ਫੈਸਲਿਆਂ ਤੇ ਲੋਕ ਵਿਰੋਧ ਵੀ ਕਰਦੇ ਹੋਣ, ਪਰ ਕਹਿੰਦੇ ਜਿਵੇਂ ਅਸੀਂ ਜਿਹੜੇ ਸਮਾਜ ਦੇ ਵਿੱਚ ਵਿਚਰ ਰਹੇ ਹਾਂ, ਇੱਕ ਉਦਾਹਰਣ ਦਿੱਤੀ ਜਾਂਦੀ ਆ ਕਿ ਲੋਕ ਇਹ ਚਾਹੁੰਦੇ ਆ ਕਿ ਭਗਤ ਸਿੰਘ ਪੈਦਾ ਹੋਵੇ ਪਰ ਗੁਆਂਢੀਆਂ ਦੇ। ਗੱਲ ਇਹ ਸਹੀ ਆ ਵੀ ਜਦੋਂ ਵੀ ਕੋਈ ਕੁਰਬਾਨੀ ਕਰਦਾ, ਕੋਈ ਉਹ ਫੈਸਲਾ ਲੈਣਾ ਜਿਹੜਾ ਇਸ ਸਮਾਜ ਤੋਂ ਹਟ ਕੇ ਹੋਵੇ, ਤੇ ਉਹ ਵੀ ਇੱਕ ਕੁਰਬਾਨੀ ਹੁੰਦੀ ਆ ਤੇ ਇਹ ਕੁਰਬਾਨੀ ਕੋਈ ਵਿਰਲਾ ਹੀ ਕਰਦਾ। ਅਸੀਂ ਅਗਲੇ ਨੂੰ ਸ਼ਾਬਾਸ਼ ਦੇ ਸਕਦੇ ਹਾਂ, ਪਰ ਇਹੋ ਜਿਹੀਆਂ ਕੁਰਬਾਨੀਆਂ ਹਰ ਇੱਕ ਦੇ ਹਿੱਸੇ ਨਹੀਂ ਆਉਂਦੀਆਂ, ਕਿਉਂਕਿ ਅਸੀਂ ਕੋਈ ਵੀ ਗੱਲ ਜਦੋਂ ਇਦਾਂ ਦੀ ਨਿਵੇਕਲੀ ਸੁਣਦੇ ਹਾਂ ਤਾਂ ਅਸੀਂ ਐਪਰੀਸ਼ੀਏਟ ਕਰਦੇ ਹਾਂ ਅਗਲੇ ਨੂੰ, ਪਰ ਜੇ ਇਹੀ ਗੱਲ ਸਾਡੇ ਆਪਣੀ ਔਲਾਦ ਤੇ ਆਈ ਹੁੰਦੀ ਆ ਤਾਂ ਅਸੀਂ ਸੌ ਸੌ ਗੱਲਾਂ ਸੁਣਾਉਣੇ ਆ। ਬੱਚਿਆਂ ਦੇ ਫੈਸਲੇ ਕਈ ਵਾਰੀ ਹੋ ਸਕਦਾ ਲੋਕਾਂ ਨੂੰ ਨਾ ਪਸੰਦ ਆਉਂਦੇ ਹੋਣ, ਪਰ ਕਿਤੇ ਨਾ ਕਿਤੇ ਜਿੱਥੇ ਇਹੋ ਜਿਹੇ ਨਿਵੇਕਲੇ ਰਿਸ਼ਤੇ ਜੁੜਦੇ ਆ, ਉੱਥੇ ਇੱਕ ਵਾਰੀ ਸੋਚ ਲੈਣਾ ਚਾਹੀਦਾ। ਮੇਰਾ ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਅੰਤਰਜਾਤੀ ਵਿਆਹ ਜਾਂ ਗਰੀਬ ਅਮੀਰ ਦੇ ਕੋਈ ਜਿਹੜਾ ਇਹ ਸਿਲਸਿਲਾ, ਇਹਨੂੰ ਬੜ੍ਹਾਵਾ ਦੇਣਾ ਨਹੀਂ ਹੈਗਾ। ਇਹ ਇੱਕ ਕਹਾਣੀ ਆ ਤੇ ਇਹਨੂੰ ਇੱਕ ਕਹਾਣੀ ਦੇ ਰੂਪ ਵਿੱਚ ਲਿਆ ਜਾਵੇ। ਮੈਨੂੰ ਕਈ ਕਮੈਂਟ ਆਉਂਦੇ ਹੁੰਦੇ ਆ ਮੇਰੀਆਂ ਕਈ ਕਹਾਣੀਆਂ ਤੇ। ਮੈਂ ਪਹਿਲਾਂ ਵੀ ਦੱਸ ਚੁੱਕੀ ਆ ਕਿ ਜਿਹੜੀ ਕਹਾਣੀ ਹੁੰਦੀ ਆ, ਉਹ ਕਲਪਨਾ ਹੁੰਦੀ ਆ ਤੇ ਇਹ ਕਲਪਨਾ ਕਿਤੇ ਨਾ ਕਿਤੇ ਵਾਪਰੀ ਵੀ ਹੁੰਦੀ ਆ। ਜਿਹੜੀਆਂ ਕਹਾਣੀਆਂ ਬਣਦੀਆਂ ਨੇ, ਸਿਰਜੀਆਂ ਜਾਂਦੀਆਂ ਨੇ, ਇਹ ਸਮਾਜ ਦੇ ਵਿੱਚੋਂ ਜਿਹੜੀਆਂ ਘਟਨਾਵਾਂ ਵਾਪਰੀਆਂ ਹੁੰਦੀਆਂ, ਉਹਦੇ ਵਿੱਚੋਂ ਹੀ ਸਿਰਜੀਆਂ ਜਾਂਦੀਆਂ ਨੇ। ਜਿਵੇਂ ਕੋਈ ਫਿਲਮ ਬਣਦੀ ਆ, ਅਸੀਂ ਫਿਲਮ ਦੇਖਣ ਜਾਂਦੇ ਹਾਂ, ਉਸ 3 ਘੰਟੇ ਦੀ ਫਿਲਮ ਦੇ ਵਿੱਚ ਅਸੀਂ ਬਹੁਤ ਕੁਝ ਸਿੱਖ ਲੈਂਦੇ ਹਾਂ। ਜੇ ਹੁਣ ਅਸੀਂ ਇਹ ਸਵਾਲ ਉਠਾਈਏ ਵੀ ਇਹ ਗੱਪ ਮਾਰ ਰਹੇ ਆ, ਕਿਉਂਕਿ ਮੈਨੂੰ ਇੱਕ ਦੋ ਕਮੈਂਟ ਇੱਦਾਂ ਆਏ ਆ ਕਿ ਤੁਸੀਂ ਝੂਠ ਬੋਲ ਰਹੇ ਹੋ। ਕਹਾਣੀ ਸੁਣਾਉਣਾ ਝੂਠ ਬੋਲਣਾ ਨਹੀਂ ਹੁੰਦਾ।
ਕਹਾਣੀ ਜਿਹੜੀ ਕਲਪਨਾ ਹੁੰਦੀ ਆ, ਕਲਪਨਾ ਕਰਕੇ ਅਸੀਂ ਕਿਸੇ ਵੀ ਗੱਲ ਨੂੰ ਪੇਸ਼ ਕਰਦੇ ਹਾਂ ਜਦੋਂ, ਉਹਦੇ ਵਿੱਚ ਕੋਈ ਨਾ ਕੋਈ ਸਿੱਖਿਆ ਦਿੱਤੀ ਹੁੰਦੀ ਆ। ਅਸੀਂ ਸ਼ੁਰੂ ਤੋਂ ਪੜ੍ਹਦੇ ਰਹੇ ਹਾਂ, ਛੇਵੀਂ ਤੋਂ, ਪੰਜਵੀਂ ਤੋਂ ਆਪਾਂ ਪੜ੍ਹੀਆਂ, ਕਿਤਾਬਾਂ ਪੜ੍ਹੀਆਂ, ਪਹਿਲੀ ਦੂਜੀ ਤੋਂ ਹੀ ਪੜ੍ਹੀਆਂ ਕਹਾਣੀਆਂ ਹੁੰਦੀਆਂ। ਜਦੋਂ ਅਸੀਂ ਛੋਟੇ ਹੁੰਦੇ ਹਾਂ ਤਾਂ ਬਾਲ ਕਹਾਣੀਆਂ ਹੁੰਦੀਆਂ, ਵੱਡੇ ਹੁੰਦੇ ਹਾਂ ਹੋਰ ਉਹੋ ਜਿਹੀਆਂ ਕਹਾਣੀਆਂ ਆਉਂਦੀਆਂ, ਅਤੇ ਜਦੋਂ ਅਸੀਂ ਕਾਲਜ ਦਾ ਲਾਈਫ ਦੇ ਵਿੱਚ ਪੜ੍ਹਦੇ ਹਾਂ ਉਦੋਂ ਹੋਰ ਤਰ੍ਹਾਂ ਦੀਆਂ ਕਹਾਣੀਆਂ ਹੁੰਦੀਆਂ। ਇਹ ਕਹਾਣੀਆਂ ਇੱਕ ਰੌਚਕਤਾ ਭਰਪੂਰ ਇਹੋ ਜਿਹੀ ਸਿੱਖਿਆ ਹੁੰਦੀਆਂ ਕਿ ਊਂ ਅਸੀਂ ਪੜ੍ਹਦੇ ਨਹੀਂ। ਬਹੁਤ ਸਾਰੀਆਂ ਗੱਲਾਂ, ਜੇ ਮੰਨ ਲਓ ਇੱਥੇ ਮੈਂ ਤੁਹਾਨੂੰ ਲੈਕਚਰ ਦੇਣਾ ਹੋਵੇ, ਤੁਸੀਂ ਲੈਕਚਰ ਕਦੇ ਨਾ ਸੁਣੋਗੇ, ਕਿਉਂਕਿ ਲੈਕਚਰ ਆ ਜਿਹੜਾ ਉਹ ਇਨਸਾਨ ਨੂੰ ਬੋਰ ਕਰਦਾ। ਅਤੇ ਇੱਕ ਕਹਾਣੀ ਦੇ ਰੂਪ ਵਿੱਚ ਜਦੋਂ ਆਪਾਂ ਤੁਹਾਡੇ ਸਾਹਮਣੇ ਕੋਈ ਘਟਨਾ ਪੇਸ਼ ਕਰਦੇ ਹਾਂ ਤਾਂ ਉਹ ਝੂਠ ਨਹੀਂ ਹੁੰਦੀ, ਉਹ ਗੱਪ ਨਹੀਂ ਹੁੰਦਾ। ਗੱਪ ਦਾ ਮਤਲਬ ਇਹ ਹੁੰਦਾ, ਝੂਠ ਦਾ ਮਤਲਬ ਇਹ ਹੁੰਦਾ ਵੀ ਮੈਂ ਇੱਥੇ ਝੂਠ ਬੋਲ ਕੇ ਤੁਹਾਡੇ ਤੋਂ ਪੈਸੇ ਠੱਗੇ ਜਾਂ ਤੁਹਾਨੂੰ ਗਲਤ ਰਾਹ ਪਾਇਆ। ਇਸ ਕਰਕੇ ਕਮੈਂਟ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚਿਆ ਕਰੋ ਕਿ ਲੇਖਕ ਜਿਹੜੇ ਇੰਨੇ ਇੰਨੇ ਲੇਖਕ ਨੇ ਹੈ ਨਾ, ਆਪਣੇ ਸਮਾਜ ਦੇ ਵਿੱਚ, ਸਾਹਿਤ ਦੇ ਵਿੱਚ ਜਿਹੜਾ ਇੰਨਾ ਵੱਡਾ ਹਿੱਸਾ ਪਾਇਆ ਉਹਨਾਂ ਨੇ, ਉਹ ਕੋਈ ਇਹ ਥੋੜ੍ਹੀ ਆ ਵੀ ਉਹ ਸਾਰੀਆਂ ਗੱਲਾਂ ਸੱਚੀਆਂ ਹੀ ਹੁੰਦੀਆਂ। ਕਲਪਨਾ ਹੁੰਦੀ ਆ, ਝੂਠ ਨਹੀਂ ਹੁੰਦਾ, ਕਲਪਨਾ ਹੁੰਦੀ ਆ। ਕਲਪਨਾ ਜਿਹੜੀ ਕਲਪਨਾ ਸਿਰਜਣੀ ਬਹੁਤ ਔਖੀ ਹੁੰਦੀ ਆ। ਬਹੁਤ ਸਾਰੀਆਂ ਕਹਾਣੀਆਂ ਮੈਂ ਸੁਣਦੀ ਹਾਂ, ਪੜ੍ਹਦੀ ਵੀ ਹਾਂ, ਪਰ ਉਹਦੇ ਵਿੱਚ ਹੋਰ ਕੀ ਕੁਛ ਹੋ ਸਕਦਾ ਉਹਨੂੰ ਮੈਂ ਚੇਂਜ ਕਰਕੇ ਬੋਲਦੀ ਹਾਂ। ਹੋਰ ਮੈਨੂੰ ਕਈ ਕਮੈਂਟ ਆਏ ਕਿ ਤੁਸੀਂ ਕਹਾਣੀਆਂ ਕਿੱਥੋਂ ਲੈਂਦੇ ਹੋ। ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਕਹਾਣੀਆਂ ਪੜ੍ਹਦੀ ਵੀ ਹਾਂ। ਮੰਨ ਲਵੋ ਮੈਂ ਅਖਬਾਰ ਪੜ੍ਹਿਆ, ਅਖਬਾਰ ਦੇ ਵਿੱਚ ਮੈਂ ਛੋਟਾ ਜਿਹਾ ਇੱਕ ਵਿਚਾਰ ਪੜ੍ਹ ਲਿਆ, ਉਸ ਵਿਚਾਰ ਤੋਂ ਵੀ ਮੈਂ ਕਹਾਣੀ ਆ ਜਿਹੜੀ ਉਹਨੂੰ ਸਿਰਜ ਲੈਂਦੀ ਹਾਂ। ਮੈਂ ਜਦੋਂ ਵੀ ਤੁਰੀ ਫਿਰਦੀ ਹਾਂ, ਕਿਉਂਕਿ ਜਿਹੜਾ ਆਪਣਾ ਕਿੱਤਾ ਹੁੰਦਾ, ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਮੇਰਾ ਚੈਨਲ ਆ, YouTube channel ਆ, ਇਹ ਮੈਂ ਆਪਣੇ ਇਨਕਮ ਦਾ ਸੋਰਸ ਬਣਾਇਆ, ਕਿਉਂਕਿ ਜਦੋਂ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਇਹ ਲੱਗੇ ਕਿ ਅਸੀਂ ਕਾਮਯਾਬ ਨਹੀਂ ਹੋਏ ਤੇ ਅਸੀਂ ਐਂ ਨਹੀਂ ਬੈਠ ਸਕਦੇ ਕਿ ਅਸੀਂ ਸੋਚੀਏ ਵੀ ਚਲੋ ਅਸੀਂ ਆਪਣੇ ਬੱਚੇ ਨੂੰ ਜਨਮ ਦੇ ਤਾ, ਉਹਨੂੰ ਪੜ੍ਹਾ ਲਿਖਾ ਕੇ ਉਹਨੂੰ ਸੈੱਟ ਕਰਤਾ, ਵੀ ਆਪਦੀ ਜ਼ਿੰਦਗੀ ਦੇ ਵਿੱਚ ਅਸੀਂ ਸਮਝੌਤੇ ਕਰ ਲਈਏ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਸਖਤ ਮਿਹਨਤ ਕਰ ਰਹੀ ਹਾਂ ਆਪਣੀ ਜ਼ਿੰਦਗੀ ਸੰਵਾਰਨ ਲਈ, ਕਿਉਂਕਿ ਜਦੋਂ ਸਾਨੂੰ ਇਹ ਲੱਗੇ ਕਿ ਅਸੀਂ ਘਰ ਬਣਾਉਣਾ, ਸਾਰਿਆਂ ਤੋਂ ਵੱਡੀ ਲੋੜ ਸਾਡੇ ਕੋਲ ਘਰ ਦੀ ਹੁੰਦੀ ਆ, ਅਤੇ ਘਰ ਬਣਾਉਣ ਲਈ ਸਾਡੇ ਕੋਲ ਪੈਸਾ ਨਹੀਂ ਹੋਊਗਾ ਅਤੇ ਉਹ ਅਸੀਂ ਕਿਤੋਂ ਲੈ ਨਹੀਂ ਸਕਦੇ, ਸਾਨੂੰ ਕਮਾਉਣਾ ਪਊਗਾ। ਅਤੇ ਮੈਂ ਇਹ ਜਿਹੜਾ ਆਪਣਾ ਕੰਮ ਕਰ ਰਹੀ ਹਾਂ, ਕਹਾਣੀਆਂ ਸੁਣਾ ਰਹੀ ਹਾਂ, ਇਹਦਾ ਦੋ ਮਕਸਦ ਨੇ, ਇੱਕ ਤਾਂ ਸਮਾਜ ਨੂੰ ਸੇਧ ਦੇਣੀ ਅਤੇ ਦੂਜਾ ਮੈਂ ਆਪਣੀ ਇਨਕਮ ਦਾ ਸੋਰਸ। ਇਸ ਕਰਕੇ ਇਹਦੇ ਵਿੱਚ ਝੂਠ ਕੁਛ ਵੀ ਨਹੀਂ ਹੁੰਦਾ। ਝੂਠ ਤਾਂ ਉਹ ਹੁੰਦਾ ਕਿ ਕਿਸੇ ਨੂੰ ਗੱਲੀਂ ਲਾਇਆ, ਝੂਠ ਬੋਲਿਆ ਅਤੇ ਉਹ ਤੋਂ ਪੈਸੇ ਠੱਗ ਲਏ। ਇਸ ਕਰਕੇ ਥੋੜ੍ਹਾ ਜਿਹਾ ਨਾ ਸੋਚ ਕੇ ਬੋਲਿਆ ਕਰੋ। ਵੈਸੇ ਮੈਂ ਇੰਨੇ ਕੁ ਇੱਕ ਦੋ ਕਮੈਂਟਾਂ ਨੂੰ ਗੋਲਦੀ ਨਹੀਂ ਹੁੰਦੀ ਗੀ, ਪਰ ਮੇਰਾ ਦੱਸਣ ਦਾ ਮਕਸਦ ਇਹ ਹੈ ਇੱਥੇ ਕਿ ਤੁਹਾਡੀ ਜਿਹੜੀ ਸੋਚ ਆ ਹੈ ਨਾ, ਜਿਹੜੇ ਲੋਕ ਇੱਦਾਂ ਕਮੈਂਟ ਕਰਦੇ ਆ, ਵੀ ਆਪਣੀ ਸੋਚ ਨੂੰ ਬਦਲੋ। ਜੇ ਅਸੀਂ ਆਪਣੀ ਸੋਚ ਬਦਲ ਲਈ ਨਾ ਤਾਂ ਅਸੀਂ ਬਹੁਤ ਕਾਮਯਾਬ ਹੋਵਾਂਗੇ। ਅੱਜ ਮੈਂ ਇੱਕ ਬਹੁਤ ਸੋਹਣਾ ਵਿਚਾਰ ਪੜ੍ਹਿਆ, ਵਿਚਾਰ ਦੇ ਵਿੱਚ ਕਿਹਾ ਸੀ ਕਿ ਜੇ ਸਾਡੀ ਜ਼ਿੰਦਗੀ ਬੇਰੰਗ ਆ ਤਾਂ ਆਓ ਮਿਹਨਤ ਕਰੀਏ, ਕਿਉਂਕਿ ਮਿਹਨਤ ਰੰਗ ਜ਼ਰੂਰ ਲਿਆਉਂਦੀ ਆ। ਅਤੇ ਇਹੀ ਗੱਲ ਮੈਂ ਤੁਹਾਡੇ ਸਾਰਿਆਂ ਨੂੰ ਕਹਿਣੀ ਰਹਿਣੀ ਆ ਕਿ ਮਿਹਨਤ ਕਰਕੇ ਅਸੀਂ ਬਹੁਤ ਅੱਗੇ ਜਾ ਸਕਦੇ ਹਾਂ, ਅਸੀਂ ਆਪਣੇ ਸੁਪਨੇ ਪੂਰੇ ਕਰ ਸਕਦੇ ਹਾਂ। ਅਤੇ ਮੈਂ ਆਪਣੇ ਅਤੇ ਆਪਣੇ ਬੱਚੇ ਦੇ ਸੁਪਨੇ ਪੂਰੇ ਕਰਨ ਲਈ ਆਪਣਾ ਇਹ ਚੈਨਲ ਚਲਾ ਰਹੀ ਹਾਂ।
ਇਹਦੇ ਨਾਲ ਮੈਨੂੰ ਹੋਰ ਵੀ ਖੁਸ਼ੀ ਆ ਕਿ ਮੇਰੇ ਇਸ ਚੈਨਲ ਰਾਹੀਂ, ਇਸ ਮਾਧਿਅਮ ਰਾਹੀਂ ਮੈਂ ਬਹੁਤ ਸਾਰੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੀ ਹਾਂ। ਜਿਹੜਾ ਮੈਨੂੰ ਸਤਿਕਾਰ ਤੁਹਾਡੇ ਸਾਰਿਆਂ ਤੋਂ ਮਿਲਦਾ, ਉਹਦਾ ਮੈਂ ਕਦੇ ਵੀ ਦੇਣ ਨਹੀਂ ਦੇ ਸਕਦੀ, ਕਿਉਂਕਿ ਮੈਨੂੰ ਦਿਨ ਦੇ ਵਿੱਚ 150, 200 ਕਮੈਂਟ ਆਉਂਦੇ ਆ ਤੇ ਉਹ ਕਮੈਂਟ ਦੇ ਵਿੱਚ ਜਿੰਨੀਆਂ ਦੁਆਵਾਂ ਹੁੰਦੀਆਂ, ਇੰਨੀਆਂ ਤਾਂ ਕਦੇ ਸ਼ਾਇਦ ਕਿਸੇ ਨੂੰ ਨਹੀਂ ਮਿਲੀਆਂ ਹੋਣਗੀਆਂ। ਵੀ ਮੈਂ ਤਾਂ ਇਹ ਕਹਿੰਦੀ ਆ ਵੀ ਇਹਨਾਂ ਦੁਆਵਾਂ ਦੇ ਸਹਾਰੇ ਮੇਰੀ ਜ਼ਿੰਦਗੀ ਕਿੰਨੀ ਸੌਖੀ ਲੰਘੂਗੀ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਦਿਨ ਦੇ ਵਿੱਚ ਇੱਕ ਕੰਮ ਇਹੋ ਜਿਹਾ ਜ਼ਰੂਰ ਕਰਿਆ ਕਰੋ ਕਿ ਸਾਡੀ ਵਜ੍ਹਾ ਨਾਲ ਕੋਈ ਖੁਸ਼ ਹੋਵੇ, ਨਾ ਕਿ ਦੁਖੀ ਹੋਵੇ। ਬਾਕੀ ਮੈਨੂੰ ਪਰਵਾਹ ਨਹੀਂ, ਕਿਉਂਕਿ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਜੁੜੀਆਂ ਹੋਈਆਂ ਨੇ, ਮੈਨੂੰ ਬਹੁਤ ਸਤਿਕਾਰ ਦਿੰਦੀਆਂ ਨੇ। ਪਿਆਰ ਤੋਂ ਪਹਿਲਾਂ ਸਤਿਕਾਰ ਹੁੰਦਾ। ਜੇ ਕੋਈ ਇਨਸਾਨ ਆਪਾਂ ਨੂੰ ਸਤਿਕਾਰ ਦੇ ਰਿਹਾ, ਇਹਦਾ ਮਤਲਬ ਉਹਦਾ ਦਿਲ ਬਹੁਤ ਵੱਡਾ ਗਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਤੇ ਇੱਕ ਮੈਨੂੰ ਮੋਸਟ ਡਿਮਾਂਡ ਆ ਰਹੀ ਹੈ ਕਿ ਭਾਈ ਤੁਸੀਂ ਕਮੈਂਟ ਨਹੀਂ ਬੋਲਦੇ, ਤੇ ਮੈਂ ਅੱਜ ਕੋਸ਼ਿਸ਼ ਕਰੂੰਗੀ ਕਿ ਆਪਾਂ ਕਮੈਂਟ ਦੀ ਵੀਡੀਓ ਪਾਈਏ। ਐਕਚੁਅਲੀ ਨਾ ਮੈਂ ਚਾਹੁੰਦੀ ਹੁੰਦੀ ਹਾਂ ਕਿ ਮੈਂ ਕਮੈਂਟ ਬੋਲਾਂ, ਪਰ ਤੁਹਾਨੂੰ ਪਤਾ ਹੈ ਨਾ, ਜਿਵੇਂ ਮੇਰੇ ਦੋ ਤਿੰਨ ਚੈਨਲ ਦਾ ਕੰਮ ਹੋ ਜਾਂਦਾ, ਫਿਰ ਘਰ ਦਾ ਕੰਮ ਹੋ ਜਾਂਦਾ। ਹੁਣ ਮੇਰੇ ਕੱਲ੍ਹ ਤੋਂ ਸਕੂਲ ਵੀ ਸਟਾਰਟ ਆ, ਇਸ ਕਰਕੇ ਮੇਰੇ ਲਈ ਚੈਲੰਜ ਬਣਿਆ ਪਿਆ ਵੀ ਮੈਂ ਤਿੰਨ ਤਿੰਨ ਚੈਨਲਾਂ ਦੀਆਂ ਵੀਡੀਓ ਵੀ ਬਣਾਉਣੀਆਂ ਤੇ ਫਿਰ ਸਾਰਿਆਂ ਦਾ ਹਨਾ ਤੁਹਾਡਾ ਸਤਿਕਾਰ ਜਿਹੜਾ ਤੁਸੀਂ ਮੈਨੂੰ ਦਿੰਦੇ ਹੋ, ਉਹਦਾ ਵੀ ਮਾਣ ਰੱਖਣਾ, ਕਮੈਂਟ ਲਾਈਕ ਕਰਨੇ, ਉਹਨਾਂ ਦਾ ਰਿਪਲਾਈ ਤਾਂ ਹੁਣ ਮੇਰੇ ਤੋਂ ਹੁੰਦਾ ਹੀ ਨਹੀਂ। ਤਾਂ ਤੁਸੀਂ ਕਦੇ ਇਹ ਨਾ ਸੋਚਿਓ ਕਿ ਕਮੈਂਟ ਦੇ ਰਿਪਲਾਈ ਨਹੀਂ ਕਰਦੇ ਤੇ ਖੌਰੇ ਮੈਂ ਸਵਾਰਥੀ ਹੋ ਗਈ ਜਾਂ ਭੁੱਲ ਗਈ। ਤੁਸੀਂ ਸਾਰੇ ਇਸੇ ਤਰ੍ਹਾਂ ਮੇਰੇ ਲਈ ਸਤਿਕਾਰਯੋਗ ਰਹੋਗੇ ਤੇ ਮੇਰਾ ਜਿਹੜਾ ਦਿਲ ਆ, ਉਹ ਹਮੇਸ਼ਾ ਤੁਹਾਡਾ ਰਿਣੀ ਰਹੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।